ਆ ਗਿਆ ਨੰਨਾ, ਛਾ ਗਿਆ ਨੰਨਾ, ਵੱਡੇ ਵੱਡਿਆਂ ਨੂੰ ਭਾਜੜਾਂ ਪਾ ਗਿਆ ਨੰਨਾ, ਚੋਣ ਨਿਸ਼ਾਨ ਸਿਲੰਡਰ। ਜੇ ਮੇਰੀ ਸਾਰੀ ਜਨਤਾ ਦਾ ਆਸ਼ੀਰਵਾਦ ਐਤਕੀ ਰਿਹਾ ਤਾਂ ਨੰਨਾ ਐਤਕੀ ਪਾਰਲੀਮੈਂਟ ਦੇ ਅੰਦਰ।
ਤੁਹਾਨੂੰ ਕਦੀ ਕਿਸੇ ਵਿਰੋਧੀ ਪਾਰਟੀ ਨੇ ਫੋਨ ਕਰਕੇ ਆਖਿਆ ਨਹੀਂ ਕਿ ਉਹ ਤੂੰ ਬਹਿ ਜਾ ਟਿਕ ਕੇ?
ਬਹੁਤ ਪਾਰਟੀਆਂ, ਸਾਰੀਆਂ ਪਾਰਟੀਆਂ ਨੇ ਜ਼ੋਰ ਲਗਾ ਲਿਆ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ, ਜਦ ਮੇਰਾ ਐਲਾਨ ਹੋਇਆ ਸੀਗਾ ਰਾਜਪੁਰੇ ਤੋਂ ਕਿ ਨੰਨਾ ਜੀ ਵੀ ਆਜ਼ਾਦ ਉਮੀਦਵਾਰ ਤੇ ਚੋਣ ਲੜ ਸਕਦੇ ਨੇ, ਤਾਂ ਵੱਡੇ ਵੱਡੇ ਲੀਡਰਾਂ ਨੇ, ਵੱਡੇ ਵੱਡੇ ਦਿੱਗਜਾਂ ਨੇ ਮੇਰੇ ਨਾਲ ਸੰਪਰਕ ਕਰਨਾ ਸ਼ੁਰੂ ਕਰਤਾ ਕਿ ਨੰਨਾ ਜੀ, ਤੁਸੀਂ ਸਾਡੇ ਸਮਰਥਨ 'ਚ ਆ ਜਾਓ। ਤਾਂ ਨੰਨੇ ਨੇ ਇੱਕੋ ਗੱਲ ਪਕੜ ਲਈ ਸੀ ਪਹਿਲੇ ਦਿਨ ਤੋਂ ਕਿ ਨਾ ਤਾਂ ਨੰਨਾ ਡਰੇਗਾ, ਨਾ ਨੰਨਾ ਹਟੇਗਾ, ਨਾ ਨੰਨਾ ਕਿਸੇ ਲਾਲਚ ਆਏਗਾ, ਨੰਨਾ ਲੜੇਗਾ, ਆਖਰੀ ਦਮ ਤੱਕ ਲੜੇਗਾ, ਚਾਹੇ ਨੰਨੇ ਦੀ ਜਾਨ ਕਿਉਂ ਨਾ ਚਲੀ ਜਾਏ।
ਨਹੀਂ, ਮੇਰੇ ਖਿਆਲ ਹੈ ਤੁਹਾਡੀ ਉਮਰ ਹੋਏਗੀ, ਇੰਨਾ ਸਮਾਂ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਸਿਆਸਤ ਵਿੱਚ ਹੋ ਗਿਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਕਿ ਹੋ ਗਿਆ, ਲੇਕਿਨ ਨੰਨੇ ਦਾ ਨਾਮ ਹੀ ਤਾਂ ਪਿਆ ਨੰਨਾ ਛੋਟਾ ਹੈ, ਪਰ ਨੰਨੇ ਨੂੰ ਅੱਜ ਤੋਂ ਇੱਕ ਮਹੀਨਾ ਪਹਿਲਾਂ ਉਹਦੇ ਮੁਹੱਲੇ 'ਚ ਵੀ ਕੋਈ ਨਹੀਂ ਜਾਣਦਾ ਸੀ। ਅੱਜ ਨੰਨੇ ਦੇ ਦੇਸ਼ਾਂ ਵਿਦੇਸ਼ਾਂ 'ਚ ਵੀ ਚਰਚੇ ਨੇ। ਅੱਜ ਵੀ ਨੰਨੇ ਦੀ ਪਹਿਚਾਣ ਇੱਕ ਜੈਕਟ ਤੇ ਇਹ ਟੋਪੀ ਹੈ। ਤੁਸੀਂ ਜਦੋਂ ਵੀ ਦੇਖ ਲਓਗੇ, ਇਹੀ ਟੋਪੀ ਹੋਏਗੀ, ਇੱਕੋ ਟੋਪੀ ਹੈ, ਇਹਦੇ ਨਾਲ ਦੀ ਦੂਜੀ ਵੀ ਨਹੀਂ ਹੈਗੀ, ਸੇਮ ਇੱਕੋ ਟੋਪੀ ਹੈ। ਜੈਕਟ ਜ਼ਰੂਰ ਦੋ ਤਿੰਨ ਹੈਗੀਆਂ ਨੰਨੇ ਕੋਲ। ਜੇ ਨੰਨਾ ਜੈਕਟ ਤੇ ਟੋਪੀ ਨਾ ਪਾ ਕੇ ਜਾਏ ਤਾਂ ਨੰਨਾ ਚਾਹੇ ਸਾਰਾ ਸ਼ਹਿਰ ਘੁੰਮ ਲਏ, ਨੰਨੇ ਨੂੰ ਕੋਈ ਜਿਹੜਾ ਜ਼ਿਆਦਾ ਚਾਹਣ ਵਾਲਾ ਹੋਏਗਾ ਉਹੀ ਪਹਿਚਾਣੇਗਾ, ਨਹੀਂ ਤਾਂ ਨਹੀਂ ਪਹਿਚਾਣੇਗਾ। ਇਹ ਮੇਰੀ ਪਹਿਚਾਣ ਹੈ ਦੋਨੋਂ ਚੀਜ਼ਾਂ। ਇਹੋ ਜਿਹੇ ਵੀ ਬਹੁਤ ਲੋਕ ਨੇ ਜੋ ਮੇਰਾ ਮਜ਼ਾਕ ਵੀ ਬਣਾਉਂਦੇ ਨੇ, ਪਰ ਨੰਨਾ ਉਹਨਾਂ ਨੂੰ ਕਦੀ ਦਿਲ ਤੇ ਨਹੀਂ ਲਗਾਉਂਦਾ ਗਾ। ਨੰਨਾ ਹੱਸ ਕੇ ਉਹਨਾਂ ਨਾਲ ਮਿਲਦਾ ਹੈ, ਚਾਹੇ ਉਹ ਮਜ਼ਾਕ ਕਰਨ। ਵੈਰੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਹੈ।
ਸਤਿ ਸ਼੍ਰੀ ਅਕਾਲ ਜੀ, D5 channel Punjabi ਤੇ punjabi daak ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਹਾਜ਼ਰ ਹਾਂ ਪ੍ਰੋਗਰਾਮ ਦੋ ਗੱਲਾਂ ਕਰੀਏ ਲੈ ਕੇ। ਤੁਸੀਂ ਹੁਣ ਸੋਸ਼ਲ ਮੀਡੀਆ ਦੇ ਉੱਤੇ Instagram, Facebook, YouTube ਤੇ ਇੱਕ ਵੀਡੀਓ ਦੇਖ ਰਹੇ ਹੋਵੋਗੇ, ਆ ਗਿਆ ਨੰਨਾ ਛਾ ਗਿਆ ਨੰਨਾ। ਕੌਣ ਹੈ ਨੰਨਾ ਤੇ ਕਿਉਂ ਪਟਿਆਲੇ ਦੇ ਦਿੱਗਜ ਸਿਆਸਤਦਾਨਾਂ ਨੂੰ ਦਿੱਤੀ ਗਈ ਹੈ ਚੁਣੌਤੀ, ਇਸ ਬਾਰੇ ਵਿਚਾਰ ਚਰਚਾ ਕਰਾਂਗੇ। ਅੱਜ ਐਮਪੀ ਦੀਆਂ ਚੋਣਾਂ ਵਾਸਤੇ ਨਾਮਜ਼ਦਗੀ ਪੱਤਰ ਦਾਖਲ ਕਰ ਚੁੱਕੇ ਤੇ ਉਮੀਦਵਾਰੀ ਦੇ ਚੁੱਕੇ ਨੀਰਜ ਕੁਮਾਰ ਨੰਨਾ ਜੀ ਦੇ ਨਾਲ। ਉਹਨਾਂ ਦਾ ਸਵਾਗਤ ਕਰਦੇ ਹਾਂ। ਨੰਨਾ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਜੀ। ਮੈਂ ਸਭ ਤੋਂ ਪਹਿਲਾਂ D5 channel ਦੇ ਸਾਰੇ ਹੀ ਸਰੋਤਿਆਂ ਦਾ ਧੰਨਵਾਦ ਕਰਦਾ ਤੇ D5 channel ਨੇ ਜਿਹੜਾ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ, ਤਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰਗਾ।
ਨੰਨਾ ਜੀ, ਤੁਸੀਂ ਕਿਵੇਂ ਸੋਚਿਆ ਕਿ ਤੁਸੀਂ ਚੋਣਾਂ ਲੜੋਗੇ?
ਮੇਰਾ ਚੋਣਾਂ ਲੜਨ ਦਾ ਕੋਈ ਵੀ ਵਿਚਾਰ ਨਹੀਂ ਸੀ, ਨਾ ਤੇ ਮੈਂ ਅੱਜ ਤੱਕ ਜ਼ਿੰਦਗੀ 'ਚ ਕਦੀ ਸੋਚਿਆ ਸੀਗਾ ਕਿ ਮੈਂ ਚੋਣ ਲੜਨੀ ਹੈ। ਜੇ ਸੋਚਿਆ ਵੀ ਹੁੰਦਾ ਤਾਂ ਸ਼ਾਇਦ ਮੈਂ ਨੀਚੇ ਤੋਂ ਪੰਚ, ਸਰਪੰਚ ਜਾਂ MC ਦੀ ਚੋਣ ਲੜਦਾ, ਪਰ ਪਤਾ ਨਹੀਂ ਪਰਮਾਤਮਾ ਨੇ ਕੀ ਕਿਰਪਾ ਕੀਤੀ ਹੈ, ਇੱਕਦਮ ਹੀ ਇਹੋ ਜਿਹਾ ਪ੍ਰੋਗਰਾਮ ਬਣਿਆ। ਮੇਰੇ ਸਪੋਰਟਰਾਂ ਨੇ ਮੈਨੂੰ ਥੋੜ੍ਹੀ ਜਿਹੀ ਅਪੀਲ ਕੀਤੀ ਕਿ ਨੰਨਾ ਜੀ ਤੁਸੀਂ ਚੋਣ ਲੜੋ, ਤਾਂ ਮੈਨੂੰ ਐਂ ਲੱਗਿਆ ਕਿ ਸ਼ਾਇਦ ਮੇਰੇ ਨਾਲ ਮਜ਼ਾਕ ਕੀਤਾ ਜਾ ਰਿਹਾ। ਤਾਂ ਫਿਰ ਮੈਂ ਘਰ ਆ ਕੇ ਜਿਵੇਂ ਆਪਣੇ ਘਰਦਿਆਂ ਨਾਲ ਗੱਲ ਕੀਤੀ ਵੀ ਮੈਨੂੰ ਮੇਰੇ ਜਿਹੜੇ ਸਪੋਰਟਰ ਨੇ ਉਹ ਇੱਦਾਂ ਕਹਿ ਰਹੇ ਨੇ, ਉਹਨਾਂ ਨੂੰ ਵੀ ਵਿਸ਼ਵਾਸ ਨਹੀਂ ਹੋਇਆਗਾ।
ਜੀ
ਅਤੇ ਚਲੋ 2 ਦਿਨ ਬੀਤੇ, ਮੈਨੂੰ ਫਿਰ ਮੇਰੇ ਸਪੋਰਟਰਾਂ ਨੇ ਘਰੇ ਆ ਕੇ ਕਿਹਾ, ਨੰਨਾ ਜੀ ਅਸੀਂ ਤੁਹਾਨੂੰ ਚੁਣਾਵ ਲੜਾਉਣਾ। ਮੈਂ ਕਿਹਾ ਜੀ ਮੈਂ ਇੰਨਾ ਵੱਡਾ ਚੁਣਾਵ ਨਹੀਂ ਲੜ ਸਕਦਾ, ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈਗਾ ਗਾ। ਉਹ ਕਹਿੰਦੇ ਬਸ ਤੁਸੀਂ ਚੁਣਾਵ ਲੜੋ, ਅਸੀਂ ਤੁਹਾਡੇ ਨਾਲ ਹਾਂ।
ਜੀ। ਹੂੰ
ਤਾਂ ਫਿਰ ਨੰਨੇ ਨੇ ਮਨ ਬਣਾ ਲਿਆ, ਠੀਕ ਹੈ ਜੀ, ਜੇ ਤੁਸੀਂ ਨਾਲ ਹੋ ਤਾਂ ਨੰਨਾ ਚੁਣਾਵ ਲੜੇਗਾ।
ਹੂੰ ਤੁਹਾਡੇ ਵਿਰੋਧੀ ਪਾਰਟੀ ਦੇ ਵਿੱਚ ਨੇ ਮਹਾਰਾਣੀ ਪ੍ਰਨੀਤ ਕੌਰ, 25 ਸਾਲ ਪਟਿਆਲਾ ਤੋਂ ਜਿੱਤੇ ਨੇ, ਫਿਰ ਡਾਕਟਰ ਧਰਮਵੀਰ ਗਾਂਧੀ 10 ਸਾਲ ਦਾ ਕਰੀਅਰ, ਇੱਕ ਵਾਰ ਐਮਪੀ ਰਹਿ ਚੁੱਕੇ, ਫਿਰ ਕੈਬਨਿਟ ਮੰਤਰੀ ਨੇ ਡਾਕਟਰ ਬਲਵੀਰ ਸਿੰਘ, ਫਿਰ ਅਕਾਲੀ ਦਲ ਤੋਂ ਐਨਕੇ ਸ਼ਰਮਾ ਜੀ ਨੇ, ਉਹਨਾਂ ਦਾ ਵੀ ਸਿਆਸਤੀ ਜੀਵਨ ਬੜਾ ਤਗੜਾ ਹੈ। ਤੇ ਤੁਸੀਂ ਕਿਵੇਂ ਸੋਚਿਆ ਕਿ ਮੈਂ ਇਹਨਾਂ ਨੂੰ ਜਾ ਕੇ ਸ਼ਿਕਸਤ ਦੇ ਹੀ ਦਊਂਗਾ? ਕਿਉਂਕਿ ਮੈਂ ਤੁਹਾਡੀਆਂ ਵੀਡੀਓਜ਼ ਦੇਖਦੀ ਹੁੰਦੀ ਸੀ, ਤੁਸੀਂ ਉਹਦੇ ਵਿੱਚ ਕਹਿ ਰਹੇ ਸੀ ਕਿ ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੀ ਹੋਣਾ ਬਾਕੀ ਹੈ।
ਹਾਂਜੀ, ਮੈਂ ਇਹੀ ਨਾਰਾ ਇੱਕ ਵਾਰੀ ਤੁਹਾਡੇ ਅੱਗੇ ਫਿਰ ਬੋਲੂੰਗਾ, ਵੈਰੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਹੈ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੱਡੇ ਵੱਡੇ ਦਿੱਗਜ, ਠੀਕ ਹੈ, ਤੁਹਾਡੀ ਗੱਲ ਸਹੀ ਹੈ। ਮਹਾਰਾਣੀ ਸਾਹਿਬਾ ਮੇਰੇ ਖਿਆਲ 15-20 ਸਾਲ ਤੋਂ MP ਰਹੇ ਨੇ, ਡਾਕਟਰ ਗਾਂਧੀ ਵੀ 5 ਸਾਲ MP ਰਹੇ ਨੇ, ਉੱਧਰੋਂ ਡਾਕਟਰ ਬਲਵੀਰ ਸਿੰਘ ਵੀ ਪੰਜਾਬ ਦੇ ਮਿਨਿਸਟਰ ਰਹੇ ਨੇ।
ਜੀ।
ਚਲੋ ਦੇਖੋ, ਜਦ ਸਭ ਤੋਂ ਵੱਡੀ ਤਾਕਤ ਹੁੰਦੀ ਹੈ ਵੋਟਰ ਤੇ ਸਪੋਰਟਰ, ਜਦ ਉਹਨਾਂ ਦਾ ਸਾਥ ਮਿਲ ਜੇ ਨਾ, ਤਾਂ ਮੈਂ ਕਹਿੰਦਾ ਕਿ ਜਿਹੜੇ ਵੱਡੇ ਵੱਡੇ ਲੀਡਰ ਨੇ ਉਹ ਚਕਨਾ ਚੂਰ ਹੋ ਜਾਂਦੇ ਨੇ।
ਹੂੰ
ਤੇ ਮੈਂ ਤੁਹਾਨੂੰ ਇੱਕ ਇਹ ਵੀ ਅਪੀਲ ਕਰੂੰਗਾ ਕਿ ਜੇ ਤੁਸੀਂ ਆਪਣੇ ਸਟੂਡੀਓ ਰਾਹੀਂ, ਆਪਣੇ ਚੈਨਲ ਰਾਹੀਂ, ਜੇ ਤੁਸੀਂ ਲੋਕ ਸਭਾ ਪਟਿਆਲਾ ਤੋਂ, ਚਾਹੇ ਤੁਸੀਂ ਰਾਜਪੁਰਾ ਲਾ ਲਓ, ਚਾਹੇ ਪਟਿਆਲਾ ਲਾ ਲਓ, ਚਾਹੇ ਸਮਾਣਾ ਲਾ ਲਓ, ਜੇ ਤੁਸੀਂ ਉੱਥੇ ਜਾ ਕੇ ਇਹ ਪਤਾ ਕਰੋਗੇ ਕਿ ਆ ਗਿਆ ਨੰਨਾ, ਛਾ ਗਿਆ ਨੰਨਾ ਕੌਣ ਹੈ, ਤਾਂ ਮੈਂ ਤੁਹਾਨੂੰ ਵਾਅਦੇ ਨਾਲ ਕਹਿ ਸਕਦਾ ਕਿ ਲੋਕ ਸਭ ਤੋਂ ਜ਼ਿਆਦਾ ਪਿਆਰ ਮੈਨੂੰ ਦੇਣਗੇ।
ਜੀ। ਹੂੰ ਹੂੰ ਪਰ ਜਿੰਨੀ ਮੇਰੇ ਖਿਆਲ ਹੈ ਤੁਹਾਡੀ ਉਮਰ ਹੋਏਗੀ, ਇੰਨਾ ਸਮਾਂ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਸਿਆਸਤ ਵਿੱਚ ਹੋ ਗਿਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਕਿ ਹੋ ਗਿਆ, ਲੇਕਿਨ ਨੰਨੇ ਦਾ ਨਾਮ ਹੀ ਤਾਂ ਪਿਆ ਨੰਨਾ ਛੋਟਾ ਹੈ, ਪਰ ਨੰਨੇ ਨੂੰ ਅੱਜ ਤੋਂ 1 ਮਹੀਨਾ ਪਹਿਲਾਂ ਉਹਦੇ ਮੁਹੱਲੇ 'ਚ ਵੀ ਕੋਈ ਨਹੀਂ ਜਾਣਦਾ ਸੀ।
ਹੂੰ ਹੂੰ
ਅੱਜ ਨੰਨੇ ਦੇ ਦੇਸ਼ਾਂ ਵਿਦੇਸ਼ਾਂ 'ਚ ਵੀ ਚਰਚੇ ਨੇ, ਤਾਂ ਨੰਨੇ ਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ।
ਹੂੰ
ਪਰ ਮੈਨੂੰ ਅੱਜ ਲੱਗ ਰਿਹਾ ਔਰ ਮੇਰੇ ਜਨਤਾ ਅਤੇ ਵੋਟਰਾਂ ਦੀ ਸਪੋਰਟ ਨਾਲ ਮੈਨੂੰ ਲੱਗ ਰਿਹਾ ਕਿ ਇਸ ਵਾਰੀ ਨੰਨਾ ਸਭ ਨੂੰ ਮਾਤ ਦੇ ਕੇ ਸਭ ਤੋਂ ਅੱਗੇ ਜਾਏਗਾ।
ਨੀਟੂ ਸ਼ਟਰਾਂ ਵਾਲੇ ਜੀ ਨੇ ਤੁਹਾਨੂੰ ਟਿਕਟ ਦਿੱਤੀ ਤੇ ਨੀਟੂ ਸ਼ਟਰਾਂ ਵਾਲੇ ਜੀ ਦਾ ਨਾਮ ਚੱਲਦਾ ਹੈ, ਪਰ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਪਾਰਟੀ ਕਿਹੜੀ ਹੈ ਤੇ ਉਹਨਾਂ ਦਾ ਚੋਣ ਨਿਸ਼ਾਨ ਕਿਹੜਾ ਹੈ।
ਹਾਂਜੀ, ਦੇਖੋ, ਨੀਟੂ ਸ਼ਟਰਾਂ ਵਾਲੇ ਜੀ ਨੇ ਮੈਨੂੰ ਆਪਣੀ ਪਾਰਟੀ ਤੋਂ ਟਿਕਟ ਦਿੱਤੀ ਹੈ। ਉਹਨਾਂ ਦੀ ਪਾਰਟੀ ਦਾ ਨਾਮ ਹੈਗਾ ਬੇਗਮਪੁਰਾ ਫਰੰਟ ਪਾਰਟੀ, ਤੇ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਆ, ਉਹ ਪਾਰਟੀ ਜਿਹੜੀ ਹੈ ਰਜਿਸਟਰਡ ਨਹੀਂ ਹੈ।
ਹੂੰ
ਸਾਨੂੰ ਚੁਣਾਵ ਕਮਿਸ਼ਨ ਵੱਲੋਂ ਜੋ ਆਪਣੇ ਉਹਨਾਂ ਦੇ ਚੋਣ ਨਿਸ਼ਾਨ ਹੁੰਦੇ ਆ, ਉਹੀ ਅਲਾਟ ਕੀਤੇ ਜਾਂਦੇ ਆ।
ਹੂੰ
ਹੁਣ ਜਿੱਦਾਂ ਸਾਡੇ ਪ੍ਰਧਾਨ ਜੀ ਦਾ, ਚਾਹੇ ਤੁਸੀਂ ਹਾਈ ਕਮਾਨ ਲਾ ਲਓ, ਸਾਡੇ ਤਾਂ ਹਾਈ ਕਮਾਨ ਹੋਏ ਉਹ, ਤਾਂ ਉਹਨਾਂ ਦਾ ਹੁਣ ਚੁਣਾਵ ਨਿਸ਼ਾਨ ਹੈ ਪੈਟਰੋਲ ਪੰਪ, ਤਾਂ ਨੰਨੇ ਨੂੰ ਮਿਲਿਆ ਗੈਸ ਸਿਲੰਡਰ।
ਹੂੰ ਹੂੰ ਹਾਂ ਹਾਂ।
ਹਾਂਜੀ,
ਤੁਹਾਡਾ ਚੋਣ ਨਿਸ਼ਾਨ ਹੈ ਗੈਸ ਸਿਲੰਡਰ, ਤੇ ਸਿਲੰਡਰ ਦੇ ਭਾਅ ਤਾਂ ਬਹੁਤ ਵੱਧਦੇ ਜਾ ਰਹੇ ਨੇ। ਕੱਲ੍ਹ ਨੂੰ ਜਦੋਂ ਜਿੱਤਦੇ ਹੋ ਤੇ ਫਿਰ ਸੋਚੋਗੇ ਕਿ ਭਾਅ ਘਟਾਉਣੇ ਚਾਹੀਦੇ ਨੇ?
ਬਿਲਕੁਲ ਘਟਣਗੇ। ਨੰਨਾ ਆਪਣੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਹੈ ਵੀ ਨੰਨਾ ਡਟ ਕੇ ਲੜੇਗਾ, ਜ਼ੋਰ ਲਗਾ ਕੇ ਲੜੇਗਾ, ਜਦ ਤੱਕ ਮੇਰੀ ਜਨਤਾ ਨੂੰ ਬਣਦਾ ਮਾਨ ਸਨਮਾਨ ਨਹੀਂ ਮਿਲੇਗਾ, ਨੰਨਾ ਲੜਦਾ ਰਹੇਗਾ। ਜੇ ਨੰਨੇ ਨੂੰ ਆ ਕੇ ਸੜਕਾਂ 'ਤੇ ਵੀ ਬੈਠਣਾ ਪਿਆ, ਨੰਨਾ ਐਮਪੀ ਹੁੰਦੇ ਹੋਏ ਸੜਕਾਂ 'ਤੇ ਵੀ ਬੈਠੇਗਾ।
ਤੁਹਾਨੂੰ ਕਦੀ ਕਿਸੇ ਵਿਰੋਧੀ ਪਾਰਟੀ ਨੇ ਫੋਨ ਕਰਕੇ ਆਖਿਆ ਨਹੀਂ ਕਿ ਉਹ ਤੂੰ ਬਹਿ ਜਾ ਟਿਕ ਕੇ?
ਬਹੁਤ ਪਾਰਟੀਆਂ, ਸਾਰੀਆਂ ਪਾਰਟੀਆਂ ਨੇ ਜ਼ੋਰ ਲਗਾ ਲਿਆ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ, ਜਦ ਮੇਰਾ ਐਲਾਨ ਹੋਇਆ ਸੀਗਾ ਰਾਜਪੁਰੇ ਤੋਂ ਕਿ ਨੰਨਾ ਜੀ ਵੀ ਆਜ਼ਾਦ ਉਮੀਦਵਾਰ ਤੇ ਚੋਣ ਲੜ ਸਕਦੇ ਨੇ, ਤਾਂ ਵੱਡੇ ਵੱਡੇ ਲੀਡਰਾਂ ਨੇ, ਵੱਡੇ ਵੱਡੇ ਦਿੱਗਜਾਂ ਨੇ ਮੇਰੇ ਨਾਲ ਸੰਪਰਕ ਕਰਨਾ ਸ਼ੁਰੂ ਕਰਤਾ ਕਿ ਨੰਨਾ ਜੀ ਤੁਸੀਂ ਸਾਡੇ ਸਮਰਥਨ 'ਚ ਆ ਜਾਓ।
ਹੂੰ ਹੂੰ ਹੂੰ
ਤਾਂ ਨੰਨੇ ਨੇ ਇੱਕੋ ਗੱਲ ਪਕੜ ਲਈ ਸੀ ਪਹਿਲੇ ਦਿਨ ਤੋਂ ਕਿ ਨਾ ਤਾਂ ਨੰਨਾ ਡਰੇਗਾ, ਨਾ ਨੰਨਾ ਹਟੇਗਾ, ਨਾ ਨੰਨਾ ਕਿਸੇ ਲਾਲਚ ਆਏਗਾ, ਨੰਨਾ ਲੜੇਗਾ, ਆਖਰੀ ਦਮ ਤੱਕ ਲੜੇਗਾ, ਚਾਹੇ ਨੰਨੇ ਦੀ ਜਾਨ ਕਿਉਂ ਨਾ ਚਲੀ ਜਾਏ।
ਹੂੰ ਹੂੰ। ਤੁਹਾਨੂੰ ਦੋ ਗਨਮੈਨ ਵੀ ਮਿਲੇ ਹੋਏ ਨੇ।
ਬਿਲਕੁਲ।
ਉਸ ਤੋਂ ਬਾਅਦ ਫਿਰ ਤੁਹਾਨੂੰ ਮਹਿਸੂਸ ਜਿਹਾ ਨਹੀਂ ਹੋਇਆ ਗਨਮੈਨ ਮਿਲ ਗਏ, ਡਰ ਡਰ ਜਿਹਾ ਕਦੀ ਲੱਗਿਆ ਨਹੀਂ ਕਿ ਗਨਮੈਨ ਕਿਉਂ?
ਨਹੀਂ, ਬਿਲਕੁਲ ਡਰ ਨਹੀਂ ਲੱਗਿਆ ਨੰਨੇ ਨੂੰ। ਜੇ ਅੱਜ ਗਨਮੈਨ ਨਾ ਵੀ ਹੋਣਗੇ ਤਾਂ ਵੀ ਨਹੀਂ ਨੰਨਾ ਡਰੇਗਾ, ਕਿਉਂਕਿ ਨੰਨੇ ਨੇ ਇੱਕ ਮਨ 'ਚ ਬਿਠਾ ਲਿਆ ਕਿ ਜੇ ਉਹਨੇ ਆਪਣੇ ਵੋਟਰਾਂ ਤੇ ਸਪੋਰਟਰਾਂ ਲਈ ਲੜਨਾ ਤਾਂ ਫਿਰ ਨੰਨੇ ਵਾਸਤੇ ਡਰ ਕੁਛ ਵੀ ਨਹੀਂ ਹੈ।
ਹੂੰ ਹੂੰ ਹੂੰ
ਨੰਨਾ ਬਿਲਕੁਲ ਨਹੀਂ ਡਰੇਗਾ ਔਰ ਨਾ ਹੀ ਨੰਨਾ ਡਰਦਾ ਹੈ। ਮੈਂ ਤੁਹਾਨੂੰ ਇੱਕ ਇਹ ਵੀ ਗੱਲ ਕਹਿ ਦੂੰਗਾ ਕਿ ਮੈਂ ਰੋਜ਼ ਸਵੇਰੇ ਜਦ 6 ਵਜੇ ਕੰਪੇਨਿੰਗ 'ਤੇ ਨਿਕਲਦਾ, ਕਈ ਵਾਰ ਮੈਂ ਇਕੱਲਾ ਹੀ ਨਿਕਲ ਪੈਂਦਾ।
ਹੂੰ ਹੂੰ ਹੂੰ।
ਹਾਂਜੀ
ਤੁਸੀਂ ਇਕੱਲੇ ਨਿਕਲਦੇ ਹੋ, ਫਿਰ ਬਾਅਦ ਚ ਲੋਕਾਂ ਦਾ ਕਾਫਲਾ ਜੁੜ ਜਾਂਦਾ ਨਾਲ।
ਹਾਂਜੀ, ਜੁੜ ਜਾਂਦਾ। ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ ਪਿਆਰ ਮਿਲਿਆ ਮੈਨੂੰ ਆਪਣੀ ਜਨਤਾ ਦਾ, ਬਹੁਤ ਵਧੀਆ ਹੋ ਰਿਹਾ।
ਹੂੰ। ਤੁਸੀਂ ਵੈਸੇ ਬਚਪਨ ਦੇ ਵਿੱਚ ਕਦੀ ਸੋਚਿਆ ਸੀ ਜਾਂ ਹੁਣ ਕਦੀ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਸੀ ਕਿ ਮੈਂ ਇੱਕ ਦਿਨ ਵੱਡਾ ਮੰਤਰੀ ਬਣੂੰਗਾ?
ਨਹੀਂ, ਮੈਂ ਇਹੋ ਜਿਹਾ ਕਦੀ ਨਹੀਂ ਸੋਚਿਆ ਸੀਗਾ, ਕਿਉਂਕਿ ਮੈਂ ਇਹ ਲਗਾ ਲਓ ਜੇ ਅੱਜ ਮੇਰੀ 34 ਦੀ ਉਮਰ ਹੈਗੀ ਹੈ ਤਾਂ ਮੈਂ 10 ਸਾਲ ਦਾ ਸੀਗਾ ਜਦ ਮੈਂ ਕੰਮਾਂ ਕਾਰਾਂ 'ਚ ਪੈ ਗਿਆ ਸੀ।
ਹੂੰ
ਮੈਂ ਇਹੋ ਜਿਹਾ ਕੋਈ ਕੰਮ ਨਹੀਂ ਹੈ, ਚਾਹੇ ਮੈਂ ਦਿਹਾੜੀ ਵੀ ਕੀਤੀ ਹੈ, ਦੁਕਾਨਾਂ 'ਤੇ ਨੌਕਰੀਆਂ ਵੀ ਕੀਤੀਆਂ, ਰੇਹੜੀ ਵੀ ਲਗਾਈ ਹੈ।
ਹੂੰ ਹੂੰ ਹੂੰ
ਤਾਂ ਹੁਣ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਨੇ ਮੈਂ ਇੱਕ ਚਾਹ ਦੀ ਦੁਕਾਨ ਕਰ ਰਿਹਾ ਸਕੂਲ ਦੇ ਵਿੱਚ।
ਹੂੰ ਹੂੰ। ਮੈਂ ਤੁਹਾਡੀ ਵੀਡੀਓ ਵੇਖੀ ਸੀ, ਤੁਸੀਂ ਬਰਗਰ ਵੀ ਬਣਾ ਰਹੇ ਸੀ।
ਹਾਂਜੀ, ਕੰਟੀਨ ਹੈ ਮੇਰੀ ਉੱਥੇ, ਜਿਵੇਂ ਸਕੂਲ ਦੇ ਬੱਚਿਆਂ ਦਾ ਬਰਗਰ ਹੋ ਗਏ, ਕੁਲਚੇ ਹੋ ਗਏ, ਪੈਟੀ, ਸਮੋਸਾ, ਬਾਕੀ ਚਾਹ ਵਗੈਰਾ ਸਭ ਕੁਝ ਹੁੰਦਾ।
ਹੂੰ ਹੂੰ ਹੂੰ
ਮੈਂ ਉੱਥੇ ਹੀ ਕੰਮ ਕਰ ਰਿਹਾ, 14-15 ਸਾਲ ਹੋ ਗਏ ਨੇ ਮੈਨੂੰ। ਔਰ ਜਿਹੜੀ ਉਹ ਕੰਟੀਨ ਹੈ ਉਹ ਵੈਸੇ ਮੇਰੇ ਕੋਲ 24 ਸਾਲਾਂ ਤੋਂ ਹੈ ਸਾਡੇ ਕੋਲ।
ਹੂੰ ਹੂੰ।
ਹਾਂਜੀ।
ਤੁਹਾਨੂੰ ਲੱਗਦਾ ਨਹੀਂ ਕਿ ਚੰਨੀ ਸਾਹਿਬ ਤੇ ਤੁਹਾਡੇ 'ਚ ਕੁਛ ਕੁਛ ਸਿਮਿਲਰ ਹੈ? ਉਹ ਵੀ ਕਹਿੰਦੇ ਹੁੰਦੇ ਆ ਕਿ ਮੈਂ ਆਹ ਵੀ ਕੰਮ ਕੀਤਾ, ਆਹ ਵੀ ਕੰਮ ਕੀਤਾ ਹੈ।
ਦੇਖੋ, ਚੰਨੀ ਸਾਹਿਬ ਤਾਂ ਆਪਣੀ ਐਡਵਰਟੀਜ਼ਮੈਂਟ ਦੇ ਰਹੇ ਨੇ, ਉਹ ਆਪਣਾ ਫੋਲੋਵਰ ਵਧਾਉਣ ਵਾਸਤੇ ਕਹਿ ਰਹੇ ਨੇ, ਪਰ ਨੰਨੇ ਦੀ ਹੈ ਜੋ ਨੰਨੇ ਦੀ ਸੱਚਾਈ ਹੈ।
ਹੂੰ
ਨੰਨੇ ਦਾ ਜਿੱਥੋਂ ਮਰਜ਼ੀ ਰਾਜਪੁਰੇ ਦੇ ਵਿੱਚ ਜਿੱਥੋਂ ਮਰਜ਼ੀ ਜਾ ਕੇ ਪੁੱਛ ਲਓ ਕਿ ਨੰਨਾ 15 ਸਾਲਾਂ ਤੋਂ ਇੱਕੋ ਕੰਮ ਕਰ ਰਿਹਾ, ਸਕੂਲ ਦੇ ਵਿੱਚ ਕੰਟੀਨ ਕਰ ਰਿਹਾ।
ਹੂੰ ਹੂੰ
ਉਸ ਤੋਂ ਪਹਿਲਾਂ ਉਹਨੇ ਨੌਕਰੀਆਂ ਵੀ ਕੀਤੀਆਂ ਔਰ ਦੁਪਹਿਰ ਤੋਂ ਬਾਅਦ ਵੀ ਜੇ ਨੰਨੇ ਨੂੰ ਕੋਈ ਦਿਹਾੜੀ ਲੱਪਾ ਮਿਲ ਜਾਂਦਾ ਤਾਂ ਨੰਨਾ ਉਹ ਵੀ ਕਰ ਲੈਂਦਾ।
ਹੂੰ
ਨੰਨੇ ਨੇ ਕਦੀ ਸ਼ਰਮ ਨਹੀਂ ਕੀਤੀ। ਨੰਨਾ ਛੋਟੇ ਕੰਮ ਕੀਤੇ ਆ ਨੰਨੇ ਨੇ। ਮੈਂ ਚਾਹੂੰਗਾ ਕਿ ਜੋ ਕੰਮ ਮੈਂ ਕੀਤੇ ਨੇ ਜਾਂ ਮੇਰੇ ਹੋਰ ਭਰਾ ਕਰ ਰਹੇ ਨੇ, ਮੇਰਾ ਚੋਣਾਂ 'ਚ ਮੁੱਦਾ ਇਹੀ ਆ ਆਉਣ ਦਾ ਕਿ ਆਉਣ ਵਾਲੇ ਸਮੇਂ 'ਚ ਸਾਡੇ ਜਿਹੜੇ ਬੱਚੇ ਨੇ ਉਹ ਇੰਨਾ ਕੰਮਾਂ 'ਚ ਨਾ ਪੈਣ, ਉਹਨਾਂ ਨੂੰ ਕੋਈ ਚੰਗਾ ਉਹਨਾਂ ਦਾ ਭਵਿੱਖ ਹੋਵੇ।
ਹੂੰ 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 ਤੁਹਾਨੂੰ ਲੱਗਦਾ ਕਿ ਹਰ ਚਾਹ ਬਣਾਉਣ ਵਾਲਾ ਬੰਦਾ ਜਿਹੜਾ ਹੈ ਉਹ ਦੇਸ਼ ਚਲਾ ਸਕਦਾ ਹੈ?
ਬਿਲਕੁਲ ਚਲਾ ਸਕਦਾ ਜੀ, ਕਿਉਂ ਨਹੀਂ ਚਲਾ ਸਕਦਾ? ਇੱਕ ਜਜ਼ਬਾ ਹੋਣਾ ਚਾਹੀਦਾ, ਹੁਨਰ ਹੋਣਾ ਚਾਹੀਦਾ ਅਤੇ ਦੇਸ਼ ਕਿਆ ਵਰਲਡ ਵੀ ਚਲਾ ਦੇਗਾ ਉਹ।
ਹੂੰ ਪਰ ਚਾਹ ਬਣਾਉਣ ਜਿੰਨਾ ਸੌਖਾ ਨਹੀਂ ਹੁੰਦਾ ਦੇਸ਼ ਚਲਾਉਣਾ।
ਦੇਖੋ, ਜੇ ਪਰਮਾਤਮਾ ਤੇ ਆਪਣੀ ਜਨਤਾ ਦਾ ਹੱਥ ਸਿਰ 'ਤੇ ਹੋਵੇ ਨਾ ਤਾਂ ਸਭ ਕੁਝ ਮੁਮਕਿਨ ਹੈ।
ਹੂੰ
ਮੈਂ ਜਨਤਾ ਨੂੰ ਇਹੀ ਅਪੀਲ ਕਰੂੰਗਾ, ਮੈਨੂੰ ਇਸ ਵਾਰੀ ਅਗਰ ਤੁਸੀਂ ਮੌਕਾ ਦਿੰਦੇ ਹੋ ਤਾਂ ਨੰਨਾ ਉਹ ਕਰਕੇ ਦਿਖਾਏਗਾ ਜੋ ਮੇਰੇ ਹਿਸਾਬ ਨਾਲ ਅੱਜ ਤੋਂ 50 ਸਾਲ ਪਹਿਲਾਂ ਵੀ ਕਿਸੇ ਲੀਡਰ ਨੇ ਨਹੀਂ ਕੀਤਾ ਹੋਵੇਗਾ, ਚਾਹੇ ਉਹ ਨਰਿੰਦਰ ਮੋਦੀ ਜੀ ਵੀ ਕਿਉਂ ਨਾ ਹੋਣ।
ਹੂੰ ਹੂੰ ਹੂੰ
ਨੰਨਾ ਬਹੁਤ ਚੰਗਾ ਕਰੇਗਾ, ਬਹੁਤ ਵਧੀਆ ਕਰੇਗਾ।
ਹੂੰ ਤੁਸੀਂ ਕਿੱਥੋਂ ਤੱਕ ਆਪਣੀ ਜਿਹੜੀ ਸਿੱਖਿਆ ਉਹ ਹਾਸਲ ਕੀਤੀ ਹੋਈ ਹੈ?
ਦੇਖੋ, ਨੰਨੇ ਦੀ ਸਿੱਖਿਆ ਜਿਹੜੀ ਹੈ 10ਵੀਂ ਤੱਕ ਹੈ।
ਹੂੰ
ਇਸ ਤੋਂ ਉੱਪਰ ਨੰਨਾ ਘਰੇਲੂ ਮਜਬੂਰੀਆਂ ਕਰਕੇ ਨਹੀਂ ਪੜ੍ਹ ਸਕਿਆ ਸੀਗਾ।
ਹੂੰ
ਹਾਂਜੀ,
ਜਦੋਂ ਤੁਸੀਂ ਬਾਹਰ ਨਿਕਲਦੇ ਹੋ ਤੇ ਲੋਕਾਂ ਦਾ ਤੁਹਾਨੂੰ ਹੁੰਗਾਰਾ ਮਿਲਦਾ ਹੈ, ਵਿੱਚ ਕਈ ਇਹੋ ਜਿਹੇ ਹੋਣਗੇ ਮਜ਼ਾਕ ਉਡਾਉਣ ਵਾਲੇ ਵੀ ਹੋਣਗੇ।
ਬਿਲਕੁਲ ਸਹੀ ਗੱਲ ਹੈ। ਇਹੋ ਜਿਹੇ ਵੀ ਬਹੁਤ ਲੋਕ ਨੇ ਜੋ ਮੇਰਾ ਮਜ਼ਾਕ ਵੀ ਬਣਾਉਂਦੇ ਨੇ, ਪਰ ਨੰਨਾ ਉਹਨਾਂ ਨੂੰ ਕਦੀ ਦਿਲ 'ਤੇ ਨਹੀਂ ਲਗਾਉਂਦਾ ਗਾ।
ਹੂੰ
ਨੰਨਾ ਹੱਸ ਕੇ ਉਹਨਾਂ ਨਾਲ ਮਿਲਦਾ, ਚਾਹੇ ਉਹ ਮਜ਼ਾਕ ਕਰਨ।
ਹੂੰ
ਪਰ ਇਹੋ ਜਿਹੇ ਵੀ ਨੰਨੇ ਦੇ ਬਹੁਤ ਸਪੋਰਟਰ ਨੇ ਜਿਹੜੇ ਨੰਨੇ ਨੂੰ ਸੀਰੀਅਸ ਲੈ ਕੇ ਚੱਲ ਰਹੇ ਨੇ। ਨੰਨਾ ਜਦੋਂ ਘਰੋਂ ਨਿਕਲਦਾ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹੂੰਗਾ, ਅੱਜ ਵੀ ਨੰਨੇ ਦੀ ਪਹਿਚਾਣ ਇੱਕ ਜੈਕਟ ਅਤੇ ਇਹ ਟੋਪੀ ਹੈ।
ਹੂੰ ਹੂੰ
ਤੁਸੀਂ ਜਦੋਂ ਵੀ ਦੇਖ ਲਓਗੇ ਇਹੀ ਟੋਪੀ ਹੋਏਗੀ, ਇੱਕੋ ਟੋਪੀ ਹੈ, ਇਹਦੇ ਨਾਲ ਦੀ ਦੂਜੀ ਵੀ ਨਹੀਂ ਹੈਗੀ, ਸੇਮ ਇੱਕੋ ਟੋਪੀ ਹੈ। ਜੈਕਟ ਜ਼ਰੂਰ ਦੋ ਤਿੰਨ ਹੈਗੀਆਂ ਨੰਨੇ ਕੋਲ। ਜੇ ਨੰਨਾ ਜੈਕਟ ਅਤੇ ਟੋਪੀ ਨਾ ਪਾ ਕੇ ਜਾਏ ਤਾਂ ਨੰਨਾ ਚਾਹੇ ਸਾਰਾ ਸ਼ਹਿਰ ਘੁੰਮ ਲਏ, ਨੰਨੇ ਨੂੰ ਕੋਈ ਜਿਹੜਾ ਜ਼ਿਆਦਾ ਚਾਹਣ ਵਾਲਾ ਹੋਏਗਾ ਉਹੀ ਪਹਿਚਾਣੇਗਾ, ਨਹੀਂ ਤਾਂ ਨਹੀਂ ਪਹਿਚਾਣੇਗਾ।
ਹੂੰ ਹੂੰ
ਇਹ ਮੇਰੀ ਪਹਿਚਾਣ ਹੈ ਦੋਨੋਂ ਚੀਜ਼ਾਂ।
ਹੂੰ
ਜਦੋਂ ਮੈਂ ਘਰੋਂ ਨਿਕਲਦਾ ਤਾਂ ਮੈਂ ਕਹਿੰਦਾ ਮੇਰੇ ਆਲੇ ਦੁਆਲੇ ਬਹੁਤ ਰਸ਼ ਲੱਗ ਜਾਂਦਾ ਹੈ। ਹੁਣ ਮੰਨ ਲਓ ਮੇਰੀ ਇੱਕ ਜਗ੍ਹਾ 'ਤੇ ਕੋਈ ਕੰਪੈਨਿੰਗ ਹੈ, ਤਾਂ ਮੰਨ ਲਓ ਅੱਜ ਸਵੇਰੇ 10 ਵਜੇ ਦਾ ਟਾਈਮ ਹੈ, ਮੈਂ 10 ਵਜੇ ਜਾਣਾ, ਤਾਂ ਮੈਨੂੰ ਲੱਗਦਾ ਮੈਨੂੰ ਉੱਥੇ 11:30 12 ਵੱਜ ਜਾਂਦੇ ਨੇ।
ਹੂੰ ਜੀ। ਹੂੰ
ਮੈਨੂੰ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਰਸਤੇ 'ਚ ਰੋਕ ਰੋਕ ਕੇ ਮੇਰੇ ਨਾਲ ਫੋਟੋਆਂ ਖਿਚਾ ਰਹੇ ਨੇ, ਬਹੁਤ ਸਾਥ ਦੇ ਰਹੇ ਨੇ ਯਾਨੀ।
ਹੂੰ ਹੂੰ
ਔਰ ਮੈਂ ਆਪਣੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਇਕੱਲੀਆਂ ਫੋਟੋਆਂ ਨਾ ਖਿਚਵਾਈ ਜਾਇਓ, ਨੰਨੇ ਨੂੰ ਜਿੰਨੀਆਂ ਫੋਟੋਆਂ ਖਿੱਚ ਰਹੀਆਂ ਉਨੀਆਂ ਵੋਟਾਂ ਵੀ ਜ਼ਰੂਰ ਪਾਇਓ।
ਹੂੰ
ਤਾਂ ਮੈਨੂੰ ਬਹੁਤ ਪਿਆਰ ਮਿਲ ਰਿਹਾ, ਸਾਰੇ ਪਿਆਰ ਦੇ ਰਹੇ ਨੇ ਕਿ ਅਸੀਂ ਇਸ ਵਾਰੀ ਨੰਨੇ ਨੂੰ ਹੀ ਲੈ ਕੇ ਆਉਣਾ।
ਮੈਂ ਇੱਕ ਵੀਡੀਓ ਵੇਖਦੀ ਪਈ ਸੀ, ਉਹਦੇ 'ਚ ਤੁਹਾਡੇ ਸਪੋਰਟਰ ਕਹਿੰਦੇ ਪਏ ਸੀ ਕਿ ਨੰਨੇ ਨੂੰ ਇੱਕ ਵੋਟ ਦੇ ਨਾਲ ਇੱਕ ਨੋਟ ਵੀ ਦਿਓ।
ਹਾਂਜੀ, ਬਿਲਕੁਲ। ਦੇਖੋ, ਮੈਂ ਜਿਹੜੇ ਮੇਰੇ ਸਪੋਰਟਰ ਨੇ, ਉਹ ਮੇਰੇ ਲਈ ਅਪੀਲ ਕਰ ਰਹੇ ਨੇ ਤੇ ਮੈਂ ਵੀ ਤੁਹਾਡੇ ਚੈਨਲ ਰਾਹੀਂ ਇੱਕ ਅਪੀਲ ਕਰਨਾ ਚਾਹੂੰਗਾ ਵੋਟਰਾਂ ਤੇ ਸਪੋਰਟਰਾਂ ਨੂੰ। ਪਰ ਮੈਂ ਇਹ ਨਹੀਂ ਕਹੂੰਗਾ ਕਿ ਇੱਕ ਵੋਟ ਦੇ ਨਾਲ ਇੱਕ ਨੋਟ ਦਿਓ। ਨੰਨਾ ਇਹ ਕਹੂਗਾ ਕਿ ਜਿਹੜੇ ਨੰਨੇ ਦੇ ਵੋਟਰ ਨੇ ਜਾਂ ਸਪੋਰਟਰ ਨੇ, ਜੋ ਨੰਨੇ ਦਾ ਸਾਥ ਦੇ ਰਹੇ ਨੇ, ਉਹ ਆਪਣੀ ਵੋਟ ਦੇ ਨਾਲ ਨਾਲ ਨੰਨੇ ਨੂੰ ਜੋ ਵੀ ਬਣਦਾ ਹੈ, ਮੇਰੇ ਕਹਿਣ ਦਾ ਮਤਲਬ ਚਾਹੇ 1 ਰੁਪਈਆ ਹੀ ਕਿਉਂ ਨਾ ਹੋਵੇ, ਉਹਨਾਂ ਦੇ ਮਨ ਦੀ ਇੱਛਾ ਚਾਹੇ 1 ਰੁਪਈਆ, ਉਹ ਮੈਂ ਇਸ ਲਈ ਮੰਗ ਰਿਹਾ ਉਹਨਾਂ ਤੋਂ ਕਿ ਜੇ ਤੁਸੀਂ ਬੀਜ ਬੋਓਗੇ ਤਾਂ ਆਉਣ ਵਾਲੇ ਸਮੇਂ 'ਚ ਨੰਨੇ ਦੇ ਥਰੂ ਤੁਹਾਨੂੰ ਉਹਦਾ ਬਹੁਤ ਵੱਡਾ ਫਲ ਮਿਲਣ ਵਾਲਾ ਹੈ।
ਤੁਸੀਂ ਜਦੋਂ ਸੋਚਿਆ ਸੀਗਾ ਕਿ ਤੁਸੀਂ ਚੋਣਾਂ ਦੇ ਵਿੱਚ ਖੜੇ ਹੋਗੇ, ਪਰਿਵਾਰ ਨੇ ਫਿਰ ਤੁਸੀਂ ਆਫ ਕੈਮਰਾ ਦੱਸਦੇ ਪਏ ਸੀ ਤੁਹਾਨੂੰ ਪਰਿਵਾਰ ਦੀ ਸੁਰੱਖਿਆ ਜ਼ਿਆਦਾ ਜ਼ਰੂਰੀ ਹੋ ਗਈ ਸੀ। ਚੋਣਾਂ 'ਚ ਖੜੇ ਹੋਣ ਬਾਰੇ ਤੁਸੀਂ ਸੋਚ ਲਿਆ ਤੇ ਹਜੇ ਮਤਲਬ ਐਡਾ ਉੱਘ ਕੇ ਨਾਮ ਨਹੀਂ ਆਇਆ, ਫਿਲਹਾਲ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਛਾਏ ਹੋਏ ਹੋ। ਇਹਨਾਂ ਦੇ ਵਿਚਾਲੇ ਤੁਹਾਨੂੰ ਪਰਿਵਾਰ ਦੀ ਸੁਰੱਖਿਆ ਦਾ ਡਰ ਜਿਹੜਾ ਉਹ ਸਤਾਉਣ ਲੱਗ ਗਿਆ, ਅਜਿਹਾ ਕਿਉਂ?
ਦੇਖੋ, ਮੈਂ ਤਾਂ ਠਾਣ ਲਿਆ ਸੀਗਾ ਕਿ ਮੈਨੂੰ ਤਾਂ ਕੁਝ ਵੀ ਹੋ ਜਾਏ ਕੋਈ ਦਿੱਕਤ ਨਹੀਂ ਹੈ, ਲੇਕਿਨ ਜਿੱਥੋਂ ਤੱਕ ਸਾਨੂੰ ਥੋੜ੍ਹਾ ਜਿਹਾ ਲੋਕਾਂ ਦੀਆਂ ਚਾਹੇ ਅਫਵਾਹਾਂ ਹੀ ਲਾ ਲਓ ਚਾਹੇ ਸੱਚ ਹੈ, ਉਹਦੇ ਨਾਲ ਸਾਨੂੰ ਲੱਗ ਰਿਹਾ ਕਿ ਮੇਰੇ ਪਰਿਵਾਰ ਨੂੰ ਥੋੜ੍ਹਾ ਜਿਹਾ ਖਤਰਾ ਹੈ।
ਇੱਦਾਂ ਤੁਹਾਨੂੰ ਕਿਉਂ ਮਹਿਸੂਸ ਕਿਉਂ ਹੋ ਰਿਹਾ?
ਮਹਿਸੂਸ ਇਸ ਲਈ ਹੋ ਰਿਹਾ ਹੈ ਕਿਉਂਕਿ ਮੈਨੂੰ ਇੱਕ ਦੋ ਕੋਲ ਵੀ ਆ ਚੁੱਕੇ ਨੇ ਕਿ ਨੰਨਾ ਜੀ ਤੁਸੀਂ ਧਿਆਨ ਨਾਲ ਬਾਹਰ ਨਿਕਲਿਆ ਕਰੋ। ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਨੰਨਾ ਤਾਂ ਬਿਲਕੁਲ ਨਹੀਂ ਡਰਨ ਵਾਲਾ, ਨੰਨਾ ਨੂੰ ਇਕੱਲਾ ਵੀ ਜਾਣਾ ਪੈ ਜਾਏਗਾ ਤਾਂ ਚਲਾ ਜਾਏਗਾ। ਤਾਂ ਮਨ 'ਚ ਥੋੜ੍ਹਾ ਜਿਹਾ ਲੱਗਿਆ ਕਿ ਹੋ ਸਕਦਾ ਹੈ ਕਿ ਜੇ ਮੈਂ ਨਿਕਲਿਆ ਤਾਂ ਮੈਨੂੰ ਆਪਣਾ ਡਰ ਨਹੀਂ ਤਾਂ ਮੈਨੂੰ ਆਪਣੇ ਪਰਿਵਾਰ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਮੈਂ ਆਪਣਾ ਇੱਕ ਗਨਮੈਨ ਨੂੰ ਆਪਣੇ ਘਰ ਰੱਖਦਾ।
ਫਿਰ ਤੁਸੀਂ ਸ਼ਿਕਾਇਤ ਨਹੀਂ ਕੀਤੀ ਕਿ ਦੋ ਗਨਮੈਨ ਮੇਰੇ ਕੋਲ ਹੈ ਪਰ ਮੈਨੂੰ ਧਮਕੀਆਂ ਮਿਲ ਰਹੀਆਂ ਨੇ, ਮੈਂ ਸਕੂਟੀ ਤੇ ਜਾਣਾ, ਮੇਰੇ ਨਾਲ ਕੁਝ ਵੀ ਹੋ ਸਕਦਾ?
ਇਹਦੀ ਵੀ ਮੇਰੀ ਮਜਬੂਰੀ ਹੈ ਕਿਉਂਕਿ ਨੰਨੇ ਕੋਲ ਇੰਨੀ ਹਿੰਮਤ ਨਹੀਂ ਹੈ ਕਿ ਨੰਨਾ ਚਾਰ ਚਾਰ ਗਨਮੈਨ ਰੱਖ ਕੇ ਉਹਨਾਂ ਦਾ ਰਹਿਣ ਸਹਿਣ ਦਾ ਜੋ ਵੀ ਹੈ ਇੰਤਜ਼ਾਮ ਕਰ ਸਕੇ। ਨੰਨੇ ਕੋਲ ਜਗ੍ਹਾ ਇੰਨੀ ਕੁ ਹੈ ਕਿ ਉਹ ਵੀ ਜਿਹੜੇ ਦੋ ਗਨਮੈਨ ਨੇ ਉਹਨਾਂ ਨੇ ਵੀ ਮੇਰੇ ਨਾਲ ਕੰਪਰੋਮਾਈਜ਼ ਕੀਤਾ ਹੋਇਆ। ਉਹ ਜਿੱਦਾਂ ਮੈਂ ਰਹਿ ਰਿਹਾ, ਜਿੱਦਾਂ ਦਾ ਮੈਂ ਖਾ ਪੀ ਰਿਹਾ, ਉਹ ਮੇਰੇ ਨਾਲ ਉੱਦਾਂ ਕੰਪਰੋਮਾਈਜ਼ ਕਰਕੇ ਚੱਲ ਰਹੇ ਨੇ।
ਤੁਹਾਡੀ ਪਾਰਟੀ ਦੀ ਰਣਨੀਤੀ ਕੀ ਹੈ? ਕੀ ਸੋਚਿਆ ਹੋਇਆ ਤੁਸੀਂ ਜਿੱਤੋਗੇ ਤੇ ਕੀ ਇਹੋ ਜਿਹਾ ਕਰੋਗੇ ਜੋ ਬਾਕੀ ਲੀਡਰਾਂ ਨੇ ਹਜੇ ਤੱਕ ਨਹੀਂ ਕੀਤਾ, ਉਹ ਤੁਸੀਂ ਆ ਕੇ ਕਰਨਾ ਹੈ?
ਹਾਂਜੀ ਬਿਲਕੁਲ, ਸਾਡੀ ਪਾਰਟੀ ਦੀ ਨੀਤੀ ਇਹੀ ਹੈ ਕਿ ਅਸੀਂ ਜਿਹੜੇ ਗਰੀਬ ਤਬਕਾ ਹੈ ਉਹਨਾਂ ਦੀ ਆਵਾਜ਼ ਨਾ ਅੱਜ ਤੱਕ ਕਿਸੇ ਵੀ ਸਰਕਾਰ ਨੇ, ਕੋਈ ਵੀ ਸਰਕਾਰ ਰਹੀ ਹੈ, ਚਾਹੇ ਕਾਂਗਰਸ ਲਾ ਲਓ, ਚਾਹੇ ਅਕਾਲੀ ਲਾ ਲਓ, ਬੀਜੇਪੀ ਲਾ ਲਓ, ਚਾਹੇ ਹੁਣ ਆਪ ਵਾਲੇ ਲਗਾ ਲਓ, ਕਿਸੇ ਵੀ ਸਰਕਾਰ ਨੇ ਨਾ ਆਮ ਲੋਕਾਂ ਦੀ ਆਵਾਜ਼ ਨਹੀਂ ਚੱਕੀ, ਗਰੀਬਾਂ ਦੀ ਆਵਾਜ਼ ਨਹੀਂ ਚੱਕੀ। ਸਾਡਾ ਮੁੱਦਾ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਨਾ ਇੱਕ ਇਹੋ ਜਿਹਾ ਤਬਕਾ ਵੀ ਹੈ ਜਿਹੜਾ ਆਪਣਾ, ਜਿੱਦਾਂ ਮੇਰਾ ਹੀ ਲਗਾ ਲਓ, ਵੀ ਇਹੋ ਜਿਹੇ ਮੇਰੇ ਵਰਗੇ ਕਈ ਨੌਜਵਾਨ ਲੜਕੇ ਲੜਕੀਆਂ ਨੇ ਜਿਹੜੇ ਆਪਣੇ ਘਰੇਲੂ ਮਜਬੂਰੀਆਂ ਦੇ ਕਾਰਨ ਪੜ੍ਹ ਲਿਖ ਨਹੀਂ ਸਕਦੇ ਜਾਂ ਘੱਟ ਪੜ੍ਹੇ ਹੁੰਦੇ ਨੇ, 5, 8, 10 ਪੜ੍ਹੇ ਹੁੰਦੇ ਨੇ। ਸਰਕਾਰ ਨੇ ਨਾ ਉਹਨਾਂ ਬਾਰੇ ਕਦੀ ਰੁਜ਼ਗਾਰ ਬਾਰੇ ਨਹੀਂ ਸੋਚਿਆਗਾ। ਸਰਕਾਰ ਜ਼ਰੂਰ ਇਹ ਜੋ ਜ਼ਰੂਰ ਕਹਿੰਦੀ ਹੈ ਕਿ ਅਸੀਂ ਮੈਰਿਟ ਦੇ ਆਧਾਰ ਤੇ ਨੌਕਰੀਆਂ ਦੇ ਰਹੇ ਹਾਂ, ਠੀਕ ਹੈ ਦੇ ਰਹੇ ਹਾਂ, ਦੇ ਰਹੇ ਵੀ ਹੋਣਗੇ, ਲੇਕਿਨ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੂੰਗਾ ਕਿ ਉਹਨਾਂ ਲੋਕਾਂ ਬਾਰੇ ਕੋਈ ਵੀ ਸਰਕਾਰ ਕਿਉਂ ਨਹੀਂ ਸੋਚਦੀ ਜਿਹੜੇ ਪੜ੍ਹੇ ਲਿਖੇ ਨਹੀਂ ਜਾਂਦੇਗੇ, ਜਿਹੜੇ ਸ਼ੁਰੂ ਤੋਂ ਦਿਹਾੜੀਆਂ 'ਚ ਪੈ ਜਾਂਦੇ ਨੇ ਤੇ ਉਹਨਾਂ ਦੀ ਸਾਰੀ ਸਾਰੀ ਉਮਰ ਦਿਹਾੜੀਆਂ ਤੱਕ ਹੀ ਨਿਕਲ ਜਾਂਦੀ ਹੈ। ਤਾਂ ਮੇਰਾ ਸਭ ਤੋਂ ਵੱਡਾ ਮੁੱਦਾ ਇਹੀ ਹੋਏਗਾ, ਜੇ ਮੈਂ ਲੋਕ ਸਭਾ 'ਚ ਗਿਆ, ਸਭ ਤੋਂ ਪਹਿਲਾ ਮੁੱਦਾ ਮੇਰਾ ਇਹੀ ਹੋਏਗਾ ਕਿ ਮੈਂ ਇਹਨਾਂ ਲੋਕਾਂ ਦੀ ਆਵਾਜ਼ ਚੱਕਾਂ ਚਾਹੇ ਇਹਨਾਂ ਨੂੰ ਚੌਥੇ ਦਰਜੇ ਦੀਆਂ ਨੌਕਰੀਆਂ ਤਾਂ ਮਿਲ ਸਕਦੀਆਂ ਨਾ, ਜੇ ਨਹੀਂ ਪੜ੍ਹੇ ਲਿਖੇ ਜਾਂ ਘੱਟ ਪੜ੍ਹੇ ਆ, ਇਹਨਾਂ ਨੂੰ ਕਮ ਸੇ ਕਮ ਚੌਥੇ ਦਰਜੇ ਦੀਆਂ ਜਿਹੜੀਆਂ ਨੌਕਰੀਆਂ ਉਹ ਲਿਆ ਕੇ ਦਊਂਗਾ।
ਹੂੰ ਤੁਹਾਨੂੰ ਕੀ ਲੱਗਦਾ ਗਰੀਬ ਤਬਕਾ ਕੀ ਹੁੰਦਾ ਹੈ? ਕਈ ਵਾਰ ਇਦਾਂ ਹੁੰਦਾ ਹੈ ਕਿ ਬਹੁਤ ਵਧੀਆ ਪਰਿਵਾਰ ਦੇ ਨਾਲ ਸੰਬੰਧਿਤ ਬੰਦਾ ਰਹਿ ਚੁੱਕਿਆ ਹੁੰਦਾ ਹੈ, ਪਰ ਜਿੱਦਾਂ ਪਿਤਾ ਹੈ, ਪਿਤਾ ਬਹੁਤ ਅੱਛੀ ਨੌਕਰੀ ਤੇ ਰਹਿ ਚੁੱਕਿਆ ਹੁੰਦਾ ਹੈ, ਅੱਗੇ ਉਹਨਾਂ ਦਾ ਜਿਹੜਾ ਬੇਟਾ ਹੁੰਦਾ ਹੈ, ਬੇਟੀ, ਉਹ ਬੇਰੁਜ਼ਗਾਰ ਫਿਰ ਰਹੇ ਹੁੰਦੇ ਨੇ। ਫਿਰ ਗਰੀਬ ਤਾਂ ਉਹਨਾਂ ਨੂੰ ਵੀ ਗਿਣਿਆ ਜਾ ਸਕਦਾ। ਜ਼ਰੂਰੀ ਨਹੀਂ ਕਿ ਜੇ ਕੋਈ ਇੱਕ ਪਰਿਵਾਰ ਦੇ ਵਿੱਚ ਮੈਂਬਰ ਸਰਕਾਰੀ ਨੌਕਰੀ ਤੇ ਕਿਸੇ ਸਮੇਂ ਰਹਿ ਚੁੱਕਿਆ ਹੋਵੇ ਤੇ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਹੂਲਤਾਂ ਮਿਲਦੀਆਂ ਰਹਿਣ। ਪਰ ਅਕਸਰ ਵੇਖਿਆ ਇਹ ਜਾਂਦਾ ਹੁੰਦਾ ਹੈ ਕਿ ਜਿਹੜੇ ਜਿਨ੍ਹਾਂ ਦੀ ਆਮਦਨ ਘੱਟ ਹੈ, ਆਪਾਂ ਗਰੀਬ ਉਹਨਾਂ ਨੂੰ ਹੀ ਗਿਣਦੇ ਹਾਂ।
ਬਿਲਕੁਲ ਹੈ ਜੀ, ਦੇਖੋ ਬਿਲਕੁਲ ਸਹੀ ਗੱਲ ਹੈ। ਜਿਹੜੇ ਜਿਨ੍ਹਾਂ ਦੀ ਹੁਣ ਆਮਦਨੀ ਆ, ਅੱਜ ਕੱਲ੍ਹ ਤੁਸੀਂ ਇਹ ਦੇਖ ਲਓ ਕਿੰਨੀ ਮਹਿੰਗਾਈ ਹੋ ਗਈ ਹੈ, ਅਤੇ ਹੁਣ ਉਹ ਗੱਲ ਹੋ ਗਈ ਨਾ, ਆਮਦਨੀ ਅਠੰਨੀ ਖਰਚਾ ਰੁਪਈਆ।
ਹੂੰ ਹੂੰ
ਤਾਂ ਮੈਂ ਸਮਝੂੰਗਾ ਕਿ ਜੇ ਇੱਕ ਘਰ ਦਾ ਬੰਦਾ ਮੰਨ ਲਓ ਇੱਕ ਸਰਕਾਰੀ ਨੌਕਰੀ ਲੈ ਚੁੱਕਿਆ, ਤਾਂ ਉਹਨਾਂ ਦੇ ਬੱਚੇ ਜਿਹੜੇ ਆ ਉਹਨਾਂ ਦੀ ਸਥਿਤੀ ਕਮਜ਼ੋਰ ਹੈ, ਤਾਂ ਮੈਂ ਇਹਨਾਂ ਲੋਕਾਂ ਦੀ ਜ਼ਰੂਰ ਆਵਾਜ਼ ਚੱਕਣਾ ਚਾਹੂੰਗਾ ਅਤੇ ਮੈਂ ਇਹਨਾਂ ਵਾਸਤੇ ਨੌਕਰੀਆਂ ਜ਼ਰੂਰ ਲੈ ਕੇ ਆਊਂਗਾ ਜੋ ਵੀ।
ਹੂੰ ਤੁਸੀਂ ਇਹ ਨਹੀਂ ਸੋਚਿਆ ਕਿ ਪਹਿਲਾਂ ਮੈਂ ਸਰਪੰਚ ਐਮਸੀ ਦੀਆਂ ਚੋਣਾਂ 'ਚ ਖੜਾ ਹੋਣਾ, ਹੌਲੀ ਹੌਲੀ ਮੈਂ ਕਦਮ ਅੱਗੇ ਵਧਾਊਂਗਾ, ਜੇ ਮੈਂ ਆਪਦੇ ਪਿੰਡ ਦਾ ਵਿਕਾਸ ਕਰੂੰਗਾ ਫਿਰ ਸ਼ਹਿਰ ਦਾ ਹੋਊਗਾ, ਫਿਰ ਉਸ ਤੋਂ ਬਾਅਦ ਮੈਂ ਸੂਬੇ ਦਾ ਸੋਚ ਸਕਦਾ ਤੇ ਲੋਕ ਕਹਿਣਗੇ ਕਿ ਹਾਂ ਇਹਨੇ ਪਹਿਲਾਂ ਪਿੰਡ ਦਾ ਵਿਕਾਸ ਕੀਤਾ ਸੀ, ਹੁਣ ਅਸੀਂ ਇਹ 'ਤੇ ਯਕੀਨ ਕਰ ਸਕਦੇ ਹਾਂ।
ਦੇਖੋ, ਸਮਾਂ ਬਹੁਤ ਲੰਘ ਚੁੱਕਿਆ ਹੈ।
ਹੂੰ
ਤਾਂ ਪਹਿਲਾਂ ਤਾਂ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਮੇਰਾ ਚੁਣਾਵ ਲੜਨ ਦਾ ਕੋਈ ਮਕਸਦ ਨਹੀਂ ਸੀ। ਮੇਰੇ ਵੋਟਰਾਂ ਨੇ ਮੈਨੂੰ, ਸਪੋਰਟਰਾਂ ਨੇ ਮੈਨੂੰ ਉੱਪਰ ਚੱਕਿਆ।
ਹੂੰ
ਤਾਂ ਜੇ ਅੱਜ ਮੈਂ ਘਰੋਂ ਨਿਕਲਿਆ ਤਾਂ ਹੁਣ ਤਾਂ ਇੱਕੋ ਇੱਕ ਇਹੀ ਰਾਹ ਰਹਿ ਗਿਆ ਕਿ ਜੇ ਮੈਂ ਐਮਪੀ ਦੀ ਚੋਣਾਂ ਲਈ ਨਿਕਲਿਆ ਤਾਂ ਮੈਂ ਹੁਣ ਇਹਨਾਂ ਲਈ ਕੁਝ ਕਰਕੇ ਹੀ ਦਿਖਾਉਣਾ।
ਹੂੰ ਹੂੰ ਹੂੰ
ਤਾਂ ਜੇ ਮੈਂ ਪਹਿਲਾਂ ਸੋਚਿਆ ਹੁੰਦਾ ਤਾਂ ਸ਼ਾਇਦ ਮੈਂ ਨੀਚੇ ਤੋਂ ਹੀ ਉੱਠਦਾ। ਜੇ ਹੁਣ ਮੌਕਾ ਸਿੱਧਾ ਹੀ ਡਾਇਰੈਕਟ ਉੱਪਰ ਤੋਂ ਮਿਲਿਆ ਤਾਂ ਮੈਂ ਆਪਣੀ ਜਨਤਾ ਅਤੇ ਵੋਟਰਾਂ ਅਤੇ ਸਪੋਰਟਰਾਂ ਦੀ ਉਮੀਦਾਂ 'ਤੇ ਖਰਾ ਉਤਰ ਕੇ ਦਿਖਾਊਂਗਾ।
ਹੂੰ ਤੁਹਾਨੂੰ ਟਿਕਟ ਨੀਟੂ ਸ਼ਟਰਾਂ ਵਾਲੇ ਜੀ ਨੇ ਦਿੱਤੀ ਹੈ ਤੇ ਉਹਨਾਂ ਤੋਂ ਤੁਸੀਂ ਕਿੰਨੇ ਕੁ ਪ੍ਰਭਾਵਿਤ ਹੋ?
ਹਾਂਜੀ, ਬਹੁਤ ਪ੍ਰਭਾਵਿਤ ਹਾਂ ਉਹਨਾਂ ਤੋਂ। ਦੇਖੋ, ਉਹਨਾਂ ਦੀ ਦਲੇਰੀ ਦੇਖੋ, ਉਹ ਜਲੰਧਰ ਤੋਂ ਚੁਣਾਵ ਲੜ ਰਹੇ ਨੇ, ਉਸ ਤੋਂ ਬਾਅਦ ਉਹ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਖਿਲਾਫ ਵੀ ਚੁਣਾਵ ਲੜਨ ਗਏ ਸੀਗੇ।
ਹੂੰ
ਪਰ ਤੁਹਾਨੂੰ ਪਤਾ ਹੀ ਹੈ ਕਿ ਵੱਡੇ ਵੱਡੇ ਲੀਡਰਾਂ ਦੇ ਨਾਲ ਜੇ ਕੋਈ ਛੋਟਾ ਆਮ ਬੰਦਾ ਆ ਜਾਏ ਤਾਂ ਉਹ ਖੜ੍ਹਨ ਨਹੀਂ ਦਿੰਦੇ ਗੇ।
ਹੂੰ ਹੂੰ ਹੂੰ
ਉਹ ਉਹਨਾਂ ਦੇ ਜਿਹੜੇ ਕਾਗਜ਼ ਹੈ ਉਹ ਭਰਨ ਨਹੀਂ ਦਿੱਤੇ ਗਏ ਗੇ ਉਹਨਾਂ ਨੂੰ। ਉਹ 3 ਦਿਨ ਉੱਥੇ ਰਹਿ ਕੇ ਵੀ ਆਏ ਨੇ ਵਾਰਾਣਸੀ, ਪਰ ਉਹਨਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਹੈ ਕਿੱਡੀ ਵੱਡੀ ਚੀਜ਼ ਹੁੰਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ ਉਹ ਪਿਛਲੀ ਵਾਰ ਵੀ, ਹੁਣ ਵੀ, ਤੇ ਹੁਣ ਕਈ ਲੋਕਾਂ ਦੀ ਇਹ ਵੀ ਇੱਛਾ ਹੈ ਕਿ ਉਹ ਮੁੜ ਤੋਂ ਤੀਜੀ ਵਾਰ ਆਉਣ। ਉਹਨਾਂ ਨੂੰ ਚੁਣੌਤੀ ਦੇਣਾ, ਜਾ ਕੇ ਵਾਰਾਣਸੀ ਤੋਂ ਕਾਗਜ਼ ਪੱਤਰ ਭਰ ਦੇਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਜੇ ਕੋਈ ਆਮ ਬੰਦਾ ਸੋਚੇ ਤੇ ਉਹ ਸੋਚ ਵੀ ਨਹੀਂ ਸਕਦਾ ਕਿ ਯਾਰ ਪਹਿਲਾਂ ਅਸੀਂ ਉਹਦੇ ਜਿੰਨੀ ਪਾਵਰ ਤਾਂ ਲੈ ਆਈਏ, ਆਪਾਂ ਉਸ ਇਲਾਕੇ ਦੇ ਵੀ ਨਹੀਂ ਗਏ, ਆਪਾਂ ਨੂੰ ਲੋਕ ਜਾਣਦੇ ਵੀ ਨਹੀਂ। ਫਿਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਤਰ੍ਹਾਂ ਦਾ ਬਚਪਨਾ ਹੋ ਗਿਆ ਜਾਂ ਫਿਰ ਨਾ ਸਮਝੀ ਦੇ ਵਿੱਚ ਹੋ ਗਿਆ?
ਨਹੀਂ ਨਹੀਂ, ਮੈਂ ਇਹ ਬਿਲਕੁਲ ਨਹੀਂ ਸਮਝਦਾ ਗਾ। ਦੇਖੋ, ਸਾਨੂੰ ਹੱਕ ਹੈ ਬਿਲਕੁਲ ਹਰ ਕਿਸੇ ਦੇ ਅੱਗੇ ਖੜ੍ਹੇ ਹੋਣ ਦਾ, ਲੋਕਤੰਤਰ ਹੈ ਅਤੇ ਇੱਕ ਆਮ ਬੰਦਾ, ਆਮ ਨਾਗਰਿਕ ਕੋਈ ਵੀ ਹੋਵੇ, ਮੈਂ ਵੀ ਆਮ ਹਾਂ, ਤਾਂ ਜੇ ਮੈਂ ਚਾਹਾਂ, ਜੇ ਮੈਨੂੰ ਐਤਕੀ, ਮੈਂ ਤੁਹਾਨੂੰ ਵਾਅਦਾ ਕਰਕੇ ਜਾਂਦਾ, ਜੇ ਮੈਂ ਐਤਕੀ ਇੱਥੋਂ ਪਟਿਆਲਾ ਲੋਕ ਸਭਾ ਤੋਂ ਜਿੱਤ ਕੇ ਜਾਂਦਾ, ਤਾਂ ਅਗਲੀ ਵਾਰ ਮੈਂ ਆਪਣਾ ਜਿਹੜਾ ਵੀ ਆਉਣ ਵਾਲਾ ਪ੍ਰਧਾਨ ਮੰਤਰੀ ਹੋਏਗਾ, ਮੈਂ ਉਹਦੇ ਖਿਲਾਫ ਚੋਣ ਲੜਾਂਗਾ।
ਹੂੰ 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 ਹੂੰ
ਕੋਈ ਇਹੋ ਜਿਹੀ ਵੱਡੀ ਗੱਲ ਨਹੀਂ ਹੈ। ਦੇਖੋ, ਹੈ ਤਾਂ ਉਹ ਵੀ ਇੱਕ ਇਨਸਾਨ, ਉਹਨਾਂ ਨੂੰ ਵੀ ਇੱਕ, ਉਹ ਵੀ ਇੱਕ ਛੋਟੇ ਲੈਵਲ 'ਤੇ ਸੀ, ਇੱਕ ਟਾਈਮ ਚਾਹ ਦਾ ਕੰਮ ਕਰਦੇ ਸੀ, ਅੱਜ ਉੱਥੇ ਪਹੁੰਚ ਗਏ ਹੈ।
ਹੂੰ ਹੂੰ
ਤਾਂ ਅੱਜ ਅਸੀਂ ਵੀ ਉਹਨਾਂ ਦੇ ਬਰਾਬਰ ਪਹੁੰਚ ਸਕਦੇ ਹਾਂ, ਜੇ ਅਸੀਂ ਹਿੰਮਤ ਰੱਖੀਏ ਅਤੇ ਜਨਤਾ ਅਤੇ ਵੋਟਰਾਂ ਦਾ ਸਾਥ ਮਿਲਦਾ ਰਹੇ ਤਾਂ ਅਸੀਂ ਲੜ ਸਕਦੇ ਹਾਂ।
ਤੁਸੀਂ ਇਹ ਨਹੀਂ ਸੋਚਿਆ ਕਿ ਜੇ ਤੁਸੀਂ ਐਮਪੀ ਬਣ ਜਾਓਗੇ, ਕਿਸੇ ਸਿਆਸੀ ਪਾਰਟੀ ਦੇ ਵੱਲੋਂ ਤੁਹਾਨੂੰ ਆਫਰ ਆਊਗੀ ਤੇ ਤੁਸੀਂ ਸਿਆਸੀ ਪਾਰਟੀ ਜੁਆਇਨ ਕਰ ਲਓਗੇ, ਕਿਉਂਕਿ ਇੱਕ ਪਾਰਟੀ ਨਾਲ ਖੜਨਾ ਬਹੁਤ ਜ਼ਰੂਰੀ ਹੁੰਦਾ ਹੈ?
ਦੇਖੋ, ਇਹ ਗੱਲ ਬਿਲਕੁਲ ਸਹੀ ਹੈ ਤੁਹਾਡੀ। ਜੇ ਜਨਤਾ ਮੈਨੂੰ ਮੌਕਾ ਦਿੰਦੀ ਹੈ ਔਰ ਮੈਂ ਜਿੱਤ ਕੇ ਜਾਂਦਾ, ਸਾਨੂੰ ਮੈਂ ਇਹ ਕਲੀਅਰ ਕਰਨਾ ਚਾਹੂੰਗਾ ਕਿ ਮੈਂ ਕਿਸੇ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਵਾਂਗੇ ਅਸੀਂ, ਲੇਕਿਨ ਅਸੀਂ ਜਿਹੜੀ ਪਾਰਟੀ ਸਾਡੇ ਮੁੱਦਿਆਂ ਦੇ ਨਾਲ ਸਹਿਮਤ ਹੋਊਗੀ ਅਤੇ ਜਨਤਾ ਦੀਆਂ ਮੰਗਾਂ 'ਤੇ ਖਰੀ ਉਤਰੇਗੀ, ਅਸੀਂ ਉਸ ਪਾਰਟੀ ਨੂੰ ਸਮਰਥਨ ਦਾਂਗੇ ਅਤੇ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਵਾਂਗੇ।
ਹੂੰ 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 ਹੂੰ
ਇਹ ਸਾਡਾ ਕਲੀਅਰ ਹੈ।
ਸਮਰਥਨ ਦਿੰਦੇ ਦਿੰਦੇ ਨਾ ਕਈ ਵਾਰ ਜਿਹੜੇ ਕੈਂਡੀਡੇਟ ਹੁੰਦੇ ਨੇ ਜਾਂ ਆਗੂ ਹੁੰਦੇ ਨੇ, ਉਹ ਪਾਰਟੀ ਦੇ ਵਿੱਚ ਫਿਰ ਜੁੜ ਹੀ ਜਾਂਦੇ ਹੁੰਦੇ ਨੇ।
ਬਿਲਕੁਲ ਨਹੀਂ, ਮੈਂ ਤੁਹਾਨੂੰ ਇਹ ਬਿਲਕੁਲ ਕਲੀਅਰ ਕਰਕੇ ਜਾਊਂਗਾ ਔਰ ਜਦੋਂ ਮਰਜ਼ੀ ਤੁਸੀਂ ਮੇਰੇ ਤੋਂ ਆ ਕੇ ਪੁੱਛ ਲਿਓ ਕਿ ਨੰਨਾ ਜੋ ਕਹਿ ਦਿੰਦਾ ਉਸ 'ਤੇ ਅਟਲ ਰਹਿੰਦਾ।
ਹੂੰ ਹੂੰ ਹੂੰ
ਨੰਨਾ ਕਦੀ ਨਹੀਂ ਮੁੱਕਰਦਾ ਗਾ। ਨੰਨਾ ਸਮਰਥਨ ਜ਼ਰੂਰ ਦੇ ਸਕਦਾ, ਲੇਕਿਨ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦਾ।
ਤੁਸੀਂ ਵੇਖਦੇ ਹੋ ਆਪਣੇ ਆਪ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿ ਪਾਰਟੀਆਂ ਨੂੰ ਨੰਨੇ ਦੇ ਸਮਰਥਨ ਦੀ ਲੋੜ ਪਏਗੀ?
ਜ਼ਰੂਰ, ਮੈਨੂੰ ਲੱਗ ਰਿਹਾ ਕਿ ਐਤਕੀ ਜਿਹੜਾ ਚੁਣਾਵ ਨਤੀਜੇ ਆਉਣ ਵਾਲੇ ਨੇ, ਉਹਦੇ 'ਚ ਸਿਰਫ ਇੱਕੋ ਕੈਂਡੀਡੇਟ ਦੀ ਘਾਟ ਪਏਗੀ ਅਤੇ ਉਹ ਨੰਨਾ ਹੀ ਜਾਏਗਾ, ਉਹ ਨੰਨਾ ਹੀ ਪੂਰੀ ਕਰੇਗਾ ਕਮੀ।
ਹੂੰ ਹੂੰ ਤੁਸੀਂ ਕਾਫੀ ਉਤਸ਼ਾਹਿਤ ਤੇ ਕੌਨਫੀਡੈਂਟ ਹੋ ਲੈ ਕੇ ਹਨਾ ਲੋਕ ਸਭਾ ਚੋਣਾਂ ਨੂੰ। ਕਈ ਵਾਰ ਨਾ ਸਮਰਥਕ ਸਪੋਰਟ ਕਰ ਰਹੇ ਹੁੰਦੇ ਨੇ ਆਪਾਂ ਨੂੰ, ਪਰ ਐਨ ਮੌਕੇ ਤੇ ਫਿਰ ਇੱਕ ਦਿਲਾਸਾ ਹੀ ਹੁੰਦਾ ਕਈ ਵਾਰ ਹਨਾ, ਦਿਲਾਸੇ ਦੇ ਤੌਰ ਤੇ ਹੀ ਆਪਾਂ ਨੂੰ ਸਪੋਰਟ ਕਰ ਰਹੇ ਹੁੰਦੇ ਨੇ।
ਦੇਖੋ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਇੱਦਾਂ ਹੀ ਹੁੰਦਾ ਕਿ ਜਦੋਂ ਉਮੀਦਵਾਰ ਜਾਂਦਾ ਤਾਂ ਉਹਨੂੰ ਬਹੁਤ ਪਿਆਰ ਮਿਲ ਰਿਹਾ ਹੁੰਦਾ, ਤਾਂ ਮੌਕੇ 'ਤੇ ਆ ਕੇ ਕੁਝ ਹੋਰ ਹੀ ਹੋ ਜਾਂਦਾ।
ਹੂੰ
ਪਰ ਮੈਨੂੰ ਆਪਣੇ ਵੋਟਰਾਂ ਅਤੇ ਸਪੋਰਟਰਾਂ 'ਤੇ ਜਿੱਦਾਂ ਦਾ ਮੈਨੂੰ ਪਿਆਰ ਮਿਲ ਰਿਹਾ ਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਮੇਰੀ ਜਨਤਾ ਮੇਰੇ ਨਾਲ ਧੋਖਾ ਕਰੇਗੀ।
ਹੂੰ ਹੂੰ
ਉਹ ਮੈਨੂੰ ਉਮੀਦ ਤੋਂ ਜ਼ਿਆਦਾ ਵੋਟਾਂ 'ਤੇ ਸਪੋਰਟ ਕਰਕੇ ਮੈਨੂੰ ਵਧੀਆ ਲੀਡ ਨਾਲ ਜਿਤਾ ਕੇ ਭੇਜੇਗੀ।
ਨੰਨਾ ਜੀ, ਇੱਕ ਪਾਸੇ ਤੁਹਾਨੂੰ ਚਲੋ ਸੈਂਕੜਿਆਂ ਦੇ ਵਿੱਚ ਲੋਕ ਪਸੰਦ ਕਰ ਰਹੇ ਹੋਣਗੇ, ਇੱਕ ਪਾਸੇ ਲੱਖਾਂ ਦੀ ਤਾਦਾਦ ਦੇ ਵਿੱਚ ਸਪੋਰਟਰ ਦੂਜੇ ਪਾਸੇ ਨੇ, ਲੱਖਾਂ ਦਾ ਮੁਕਾਬਲਾ ਸੈਂਕੜੇ ਕਿਵੇਂ ਕਰ ਲੈਣਗੇ?
ਦੇਖੋ, ਜਿਹੜੇ ਲੱਖਾਂ ਅਤੇ ਸੈਂਕੜਿਆਂ ਵਾਲੀ ਗੱਲ ਹੈ, ਮੈਂ ਉਹ ਵੀ ਕਲੀਅਰ ਕਰਨਾ ਚਾਹੂੰਗਾ। ਮੈਂ ਆਪਣੀ ਜਨਤਾ ਅਤੇ ਵੋਟਰਾਂ ਅਤੇ ਸਪੋਰਟਰਾਂ ਨੂੰ ਇੱਕੋ ਗੱਲ ਕਹਿਣਾ ਕਿ ਨੰਨੇ ਨੂੰ ਤੁਹਾਡੀ ਲੋੜ ਨਹੀਂ ਹੈ, ਨੰਨੇ ਨੂੰ ਤੁਹਾਡੀ ਲੋੜ ਸਿਰਫ 1 ਤਰੀਕ ਨੂੰ ਹੈ, 1 ਜੂਨ ਨੂੰ ਹੈ। ਨੰਨਾ ਨਹੀਂ ਚਾਹੇਗਾ ਕਿ ਤੁਸੀਂ ਮੇਰੇ ਨਾਲ ਆ ਕੇ ਖੜੋ, ਮੇਰੇ ਕਿਸੇ ਪ੍ਰੋਗਰਾਮ 'ਚ ਜਾਂ ਮੇਰੀ ਕਿਸੇ ਰੈਲੀ ਦੇ ਵਿੱਚ ਆਓ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਨੰਨੇ ਦੀ ਵਜ੍ਹਾ ਨਾਲ ਕਿਸੇ ਦਾ ਕਾਰੋਬਾਰ ਜਾਂ ਕਿਸੇ ਦਾ ਕੰਮਕਾਰ ਰੁਕੇ।
ਹੂੰ ਹੂੰ
ਨੰਨੇ ਨੂੰ ਨੰਨਾ ਖੁਦ ਕੰਪੇਨਿੰਗ ਕਰ ਰਿਹਾ, ਖੁਦ ਕਰ ਲੇਗਾ, ਕਿਉਂਕਿ ਨੰਨੇ ਨੂੰ ਜਿਹੜਾ ਜਨਤਾ ਤੇ ਵੋਟਰਾਂ ਦਾ ਪੂਰਾ ਸਾਥ ਮਿਲਿਆ। ਬਸ ਨੰਨੇ ਨੂੰ ਜ਼ਰੂਰਤ ਹੈ ਤਾਂ 1 ਜੂਨ ਨੂੰ ਹੈ। ਮੈਂ ਤੁਹਾਡੇ ਰਾਹੀਂ ਅਪੀਲ, ਚੈਨਲ ਰਾਹੀਂ ਅਪੀਲ ਕਰੂੰਗਾ ਪੂਰੇ ਲੋਕ ਸਭਾ ਪਟਿਆਲਾ ਦੇ ਸਾਰੇ ਹੀ ਵੋਟਰਾਂ ਤੇ ਸਪੋਰਟਰਾਂ ਨੂੰ ਕਿ ਨੰਨੇ ਕੋਲ, ਨੰਨਾ ਇਕੱਲਾ ਹੈ, ਨੰਨੇ ਕੋਲ ਇੰਨਾ ਟਾਈਮ ਵੀ ਨਹੀਂ ਹੈ, ਬਹੁਤ ਘੱਟ ਟਾਈਮ ਹੈ ਔਰ ਏਰੀਆ ਜਿਹੜਾ ਬਹੁਤ ਵੱਡਾ ਹੈ। ਤੇ ਨੰਨੇ ਨੂੰ ਤੁਸੀਂ, ਨੰਨੇ ਦੀ ਚੋਣ ਨੂੰ ਤੁਸੀਂ ਆਪਣੀ ਚੋਣ ਸਮਝ ਕੇ ਜਿੰਨਾ ਹੋ ਸਕੇ ਨੰਨੇ ਦੇ ਲਈ ਤੁਸੀਂ ਆਪ ਪ੍ਰਚਾਰ ਕਰੋ ਪੂਰੇ ਲੋਕ ਸਭਾ ਪਟਿਆਲਾ ਦੇ ਹਲਕੇ ਦੇ ਵਿੱਚ। ਇਹ ਨਾ ਸੋਚਣਾ ਕਿ ਨੰਨਾ ਸਾਡੇ ਕੋਲ ਆਇਆ ਨਹੀਂ, ਅਸੀਂ ਨੰਨੇ ਨੂੰ ਵੋਟ ਨਹੀਂ ਦੇਣੀ। ਤੁਸੀਂ ਮੈਨੂੰ ਇੱਕ ਮੌਕਾ ਦਿਓ, ਨੰਨਾ ਤੁਹਾਡੇ ਘਰ ਘਰ ਆਏਗਾ।
ਨੰਨਾ ਜੀ, ਤੁਸੀਂ ਕਹਿ ਰਹੇ ਹੋ ਕਿ ਵੋਟਰਾਂ ਦੀ ਲੋੜ 1 ਤਰੀਕ ਨੂੰ ਹੈ। ਵੋਟਰ ਸਾਡੇ ਵਰਗੀ ਆਮ ਜਨਤਾ, ਉਹ ਤਾਂ ਇਹੀ ਕਹਿੰਦੀ ਹੈ ਕਿ ਜਿਹੜੇ ਆਗੂ ਹੁੰਦੇ ਨੇ, ਸਿਆਸਤੀ ਲੋਕ ਹੁੰਦੇ ਨੇ, ਇਹਨਾਂ ਨੂੰ ਤਾਂ ਸਾਡੀ ਲੋੜ ਹੀ ਸਿਰਫ ਵੋਟਾਂ ਵਾਲੇ ਦਿਨ ਪੈਂਦੀ ਹੈ, ਉਸ ਤੋਂ ਬਾਅਦ ਇਹ ਸਾਨੂੰ ਭੁੱਲ ਜਾਂਦੇ ਨੇ।
ਮੈਂ ਉਹੀ ਗੱਲ ਜਨਤਾ ਨੂੰ ਕਲੀਅਰ ਕਰਨਾ ਚਾਹੁੰਦਾ ਕਿ ਦੇਖੋ, ਇਹ ਗੱਲਾਂ ਸਿਰਫ ਵੱਡੀਆਂ ਪਾਰਟੀਆਂ ਵਾਲੇ ਕਰਦੇ ਨੇ ਔਰ ਕਰਦੇ ਨੇ, ਕਰਦੇ ਸੀ ਤੇ ਕਰਦੇ ਰਹਿਣਗੇ। ਬਸ ਇੱਕ ਹੱਥ ਜੋੜ ਕੇ ਬੇਨਤੀ ਹੈ ਪੂਰੇ ਲੋਕ ਸਭਾ ਪਟਿਆਲਾ ਹਲਕੇ ਨੂੰ ਕਿ ਨੰਨੇ ਤੇ ਇੱਕ ਵਾਰ ਵਿਸ਼ਵਾਸ ਕਰੋ, ਸਿਰਫ ਇੱਕ ਵਾਰ। ਨੰਨਾ ਤੁਹਾਡੇ ਅੱਗੇ ਹੱਥ ਜੋੜ ਰਿਹਾ ਕਿ ਨੰਨੇ ਦਾ 1 ਜੂਨ ਨੂੰ ਬਸ ਸਾਥ ਦੇ ਦਿਓ। ਤੁਸੀਂ ਆਪ ਆਪਣੀ ਚੋਣ ਸਮਝ ਕੇ ਲੜਨੀ ਹੈ ਤੇ ਨੰਨਾ ਤੁਹਾਡੀਆਂ ਉਮੀਦਾਂ ਤੋਂ ਵੀ ਕਈ ਜ਼ਿਆਦਾ ਗੁਣਾ ਕਰਕੇ ਦਿਖਾਏਗਾ। ਔਰ ਮੈਂ ਇੱਕ ਗੱਲ ਹੋਰ ਆਪਣੀ ਜਨਤਾ ਨੂੰ ਕਹਿਣਾ ਚਾਹੂੰਗਾ ਕਿ ਨੰਨੇ ਦਾ ਵਾਅਦਾ ਹੋਏਗਾ ਕਿ ਜਿਹੜੀ ਐਮਪੀ ਕੋਟੇ ਦੀ ਜਿਹੜੀ 5 ਕਰੋੜ ਰੁਪਈਆ ਜਿਹੜੀ ਸਾਲ ਦੀ ਗ੍ਰਾਂਟ ਆਂਦੀ ਹੈ, ਯਾਨੀ 5 ਸਾਲਾਂ ਦੀ 25 ਕਰੋੜ, ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ 5 ਕਰੋੜ ਦੀ ਜਿਹੜੀ ਗ੍ਰਾਂਟ ਹੈ ਉਹ ਨੰਨਾ 5 ਕਰੋੜ ਇੱਕ ਸਾਲ ਦੇ ਵਿੱਚ ਵਿੱਚ ਜਨਤਾ ਦੇ ਉੱਤੇ ਖਰਚ ਕਰੇਗਾ। ਜਦੋਂ ਮਰਜ਼ੀ, ਚਾਹੇ ਕੋਈ ਉਹ ਆਮ ਇਨਸਾਨ ਹੋਵੇ, ਉਹ ਮੇਰੇ ਕੋਲ ਆ ਕੇ ਇੱਕ ਇੱਕ ਰੁਪਏ ਦਾ ਹਿਸਾਬ ਲੈ ਸਕਦਾ ਹੈ। ਦੂਜਾ ਐਲਾਨ ਮੈਂ ਨੰਨਾ ਇਹ ਕਰੂਗਾ, ਨੰਨਾ ਵੱਡੇ ਵੱਡੇ ਐਲਾਨ ਨਹੀਂ ਕਰਦਾ, ਨੰਨਾ ਉਹ ਐਲਾਨ ਕਰਕੇ ਜਾਊਗਾ ਕਿ ਜੋ ਨੰਨਾ ਪੂਰੇ ਕਰ ਸਕੇ। ਦੂਜਾ, ਜੋ ਐਮਪੀ ਦੀ ਤਨਖਾਹ ਹੁੰਦੀ ਹੈ, ਜੇ ਮੇਰੇ ਆਈਡੀਆ ਨਾਲ ਲਗਾਇਆ ਜਾਵੇ ਕਿ ਉਹ 2 ਲੱਖ ਦੇ ਕਰੀਬ ਹੁੰਦੀ ਹੈ, ਤਾਂ ਹੋ ਸਕਦਾ ਜ਼ਿਆਦਾ ਵੀ ਹੋਵੇ, ਨੰਨਾ ਉਹਦਾ 10% ਆਪਣੇ ਕੋਲ ਰੱਖੇਗਾ। ਬਾਕੀ ਸਾਰੀ ਤਨਖਾਹ ਜਿਹੜੀ ਹੈ ਉਹ ਹਰ ਮਹੀਨੇ ਦੇ ਮਹੀਨੇ, ਇੱਕ ਮਹੀਨੇ ਦੀ ਤਨਖਾਹ ਇੱਕ ਮਹੀਨੇ ਦੇ ਵਿੱਚ ਹੀ ਜਨਤਾ ਦੇ ਉੱਪਰ ਖਰਚ ਹੋਏਗੀ।
ਤੁਸੀਂ ਕਹਿੰਦੇ ਹੋ ਅਸੀਂ ਆਮ ਨਾਗਰਿਕ ਹਾਂ, ਆਮ ਆਦਮੀ ਪਾਰਟੀ ਵੀ ਕਹਿੰਦੀ ਹੈ ਅਸੀਂ ਆਮ ਜਨਤਾ ਦੇ ਵਿੱਚ ਉੱਠੀ ਹੋਈ ਪਾਰਟੀ ਹਾਂ। ਤੁਹਾਡੇ ਤੇ ਆਮ ਆਦਮੀ ਪਾਰਟੀ 'ਚ ਫਿਰ ਫਰਕ ਕੀ ਰਹਿ ਗਿਆ?
ਦੇਖੋ, ਆਮ ਆਦਮੀ ਪਾਰਟੀ ਸਿਰਫ ਆਮ ਆਦਮੀਆਂ ਲਈ ਰਹਿ ਗਈ, ਜਿਵੇਂ ਉਹ ਵੱਡੇ ਵੱਡੇ ਘਰਾਣੇ ਵਾਲੇ ਉਹਨਾਂ ਦੇ ਆਮ ਹੋ ਗਏ ਨੇ। ਤੇ ਮੈਂ ਕਹਿਣਾ ਚਾਹੂੰਗਾ, ਕਹਿਣ ਦਾ ਮਤਲਬ ਇਹੀ ਹੋਊਗਾ ਕਿ ਆਮ ਆਦਮੀ ਪਾਰਟੀ ਨੂੰ ਜਿਹੜੇ ਆਮ ਲੋਕਾਂ ਨੇ ਲੈ ਕੇ ਆਏ ਸੀ, ਅੱਜ ਉਹਨਾਂ ਤੋਂ ਕਾਫੀ ਦੂਰੀਆਂ ਹੋ ਗਈਆਂ ਨੇ। ਲੋਕਾਂ ਵਿੱਚ ਤਰਾਹੀ ਤਰਾਹੀ ਮਚੀ ਹੋਈ ਹੈ, ਲੋਕ ਦੁਖੀ ਨੇ। ਅੱਜ ਕੱਲ੍ਹ ਜੇ ਤੁਸੀਂ ਲਗਾ ਲਓ, ਕਿਤੇ ਵੀ ਵਪਾਰੀ ਲਗਾ ਲਓ, ਵਪਾਰੀ ਦਬਾਅ ਦੇ ਹੇਠ ਕੰਮ ਕਰ ਰਹੇ ਹੈ। ਮੈਂ ਆਪਣੀ ਜਨਤਾ ਨੂੰ ਇਹੀ ਅਪੀਲ ਕਰੂੰਗਾ, ਜੇ ਤੁਸੀਂ ਵਾਕਈ ਆਮ ਆਦਮੀ ਦੇਖਣਾ ਚਾਹੁੰਦੇ ਹੋ ਤਾਂ ਨੰਨੇ ਵਰਗੇ ਉਮੀਦਵਾਰਾਂ ਨੂੰ, ਮੈਂ ਇਹ ਨਹੀਂ ਕਹਿੰਦਾ ਨੰਨੇ ਨੂੰ ਹੀ, ਨੰਨੇ ਵਰਗੇ ਉਮੀਦਵਾਰਾਂ ਨੂੰ ਆਪਣੇ ਆਪਣੇ ਹਲਕਿਆਂ 'ਚੋਂ ਜਿਤਾਓ, ਤਾਂ ਉਹ ਤੁਹਾਡੀ ਜਿਹੜੀ ਇਹ ਆਪਣੀ ਇੱਜ਼ਤ ਹੈ, ਉਹ ਤੁਹਾਨੂੰ ਬਣਾ ਕੇ ਦਿਖਾਊਗਾ ਕਿ ਕਿਵੇਂ ਆਮ ਆਦਮੀ ਹੁੰਦਾ, ਉਹ ਤੁਹਾਡੇ ਮੁੱਦੇ ਲੈ ਕੇ ਜਾਊਗਾ। ਇਹ ਵੱਡੇ ਵੱਡੇ ਲੀਡਰ ਹੈ ਜਿਹੜੇ ਵੱਡੀਆਂ ਵੱਡੀਆਂ ਪਾਰਟੀਆਂ, ਇਹ ਤੁਹਾਨੂੰ ਕਦੀ ਨਹੀਂ ਪੁੱਛਣਗੇ ਔਰ ਨਾ ਹੀ ਇਹਨਾਂ ਨੇ ਤੁਹਾਨੂੰ ਕਦੀ ਪੁੱਛਿਆ।
ਤੁਹਾਡੀ ਜਿਹੜੀ ਪਾਰਟੀ ਦੀ ਹਾਈ ਕਮਾਨ ਹੈ, ਉਹ ਤੁਹਾਡੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਕਦੋਂ ਆਊਗੀ?
ਦੇਖੋ, ਸਾਡੇ ਪਾਰਟੀ ਦੇ ਜਿਹੜੇ ਹਾਈ ਕਮਾਨ ਨੀਟੂ ਸ਼ਟਰਾਂ ਵਾਲੇ ਜੀ ਆ, ਉਹ ਇੱਕ ਵਾਰ ਤਾਂ ਆ ਚੁੱਕੇ ਨੇ ਤੇ ਦੂਜਾ ਉਹਨਾਂ ਦਾ ਜਿਹੜਾ ਸੰਡੇ ਨੂੰ ਪ੍ਰੋਗਰਾਮ ਬਣ ਰਿਹਾ, ਜਿਹੜਾ ਅਸੀਂ ਰੋਡ ਸ਼ੋਅ ਕੱਢਾਂਗੇ, ਰਾਜਪੁਰੇ ਵੀ ਕੱਢਾਂਗੇ, ਪਟਿਆਲੇ ਵੀ ਕੱਢਾਂਗੇ, 2 ਦਿਨ ਦਾ, ਤੇ ਮੰਡੇ ਨੂੰ ਅਸੀਂ ਜਿਵੇਂ ਬਨੂੜ, ਡੇਰਾਬੱਸੀ ਵਾਲੀ ਸਾਈਡ ਜਾਵਾਂਗੇ, ਕੱਢਾਂਗੇ।
ਮੰਨ ਲਓ ਕਿ ਇਸ ਵਾਰ ਤੁਸੀਂ ਥੋੜੀ, ਮੈਂ ਪੋਜ਼ਿਟਿਵ ਹੀ ਗੱਲ ਕਰੂੰਗੀ, ਕਿ ਤੁਸੀਂ ਥੋੜੇ ਜਿਹੇ ਮਾਰਜਨ ਨਾਲ ਜੇ ਰਹਿ ਵੀ ਜਾਂਦੇ ਹੋ ਹਨਾ ਐਤਕੀ, ਫਿਰ ਅਗਲੀ ਵਾਰ ਦੀ ਕੀ ਰਣਨੀਤੀ ਹੋਊਗੀ? ਕੀ ਤੁਸੀਂ ਸੋਚੋਗੇ ਕਿ ਮੈਂ ਅਗਲੇ 5 ਸਾਲ ਆਉਣ ਤੋਂ ਪਹਿਲਾਂ ਪਹਿਲਾਂ ਲੋਕਾਂ ਦੇ ਨਾਲ ਖੜਾਂ, ਉਹਨਾਂ 'ਚ ਵਿਸ਼ਵਾਸ ਬਣਾਵਾਂ, ਜਾਂ ਤੁਸੀਂ ਬਹਿ ਜਾਓਗੇ ਤੇ ਫਿਰ ਉਦੋਂ ਹੀ ਉੱਠੋਗੇ ਜਦੋਂ ਚੋਣਾਂ ਆਉਣਗੀਆਂ?
ਬਿਲਕੁਲ ਜੀ, ਦੇਖੋ, ਪਹਿਲੀ ਗੱਲ ਤਾਂ ਸਾਡੀ ਜਿੱਤ ਪੱਕੀ ਹੈ, ਠੀਕ ਹੈ ਜੀ। ਦੂਜੀ ਗੱਲ, ਜੇ ਬਾਈ ਚਾਂਸ ਅਸੀਂ ਕਿਤੇ ਰਹਿ ਵੀ ਜਾਂਦੇ ਹਾਂ ਤਾਂ ਮੈਂ ਜਨਤਾ ਨੂੰ ਇਹ ਕਹੂੰਗਾ ਕਿ ਨੰਨਾ ਮਾਯੂਸ ਨਹੀਂ ਹੋਏਗਾ ਹਾਰਨ ਤੋਂ ਬਾਅਦ ਵੀ। ਨੰਨਾ ਹਾਰ ਕੇ ਵੀ ਰਾਜਪੁਰੇ ਦੇ ਵਿੱਚ ਟਾਹਲੀ ਵਾਲੇ ਚੌਂਕ ਤੇ 4 ਤਰੀਕ ਨੂੰ ਭੰਗੜੇ ਪਾਏਗਾ, ਲੱਡੂ ਵੰਡੇਗਾ, ਖੁਸ਼ੀਆਂ ਮਨਾਏਗਾ। ਦੂਜੀ ਗੱਲ, ਨੰਨਾ ਜੇ ਅੱਜ ਐਮਪੀ ਦਾ ਚੁਣਾਵ ਲੜ ਰਿਹਾ, ਜੇ ਨੰਨਾ ਇਸ ਚੁਣਾਵ ਵਿੱਚ ਰਹਿ ਵੀ ਜਾਂਦਾ ਹੈ ਤਾਂ ਨੰਨਾ ਅੱਗੇ ਸਾਰੇ ਚੁਣਾਵ ਲੜੇਗਾ, ਚਾਹੇ ਉਹ ਵਿਧਾਨ ਸਭਾ ਦੇ ਹੋਣ, ਚਾਹੇ ਮਿਊਨਿਸਪਲ ਕੌਂਸਲਰ ਦੇ ਹੋਣ, ਐਮਸੀ ਦੇ ਵੀ ਕਿਉਂ ਨਾ ਹੋਣ। ਨੰਨਾ ਇਹ ਨਹੀਂ ਸੋਚੇਗਾ ਕਿ ਮੈਂ ਐਮਪੀ ਦਾ ਚੁਣਾਵ ਲੜਿਆ ਸੀ ਤੇ ਅੱਜ ਮੈਂ ਐਮਸੀ ਦਾ ਕਿਉਂ ਲੜਾਂ। ਨੰਨਾ ਲੜੇਗਾ।
ਨੰਨਾ ਜੀ, ਤੁਸੀਂ ਆਪਣੀ ਰਾਜਨੀਤੀ ਦੇ ਵਿੱਚ ਆਈਡਲ ਕਹਿ ਲਓ ਜਾਂ ਗੁਰੂ ਕਹਿ ਲਓ, ਉਹ ਕਿਹਨੂੰ ਮੰਨਦੇ ਹੋ?
ਮੈਂ ਆਪਣੀ ਰਾਜਨੀਤੀ ਦੇ ਵਿੱਚ ਜੋ ਸਾਡਾ ਹਾਈ ਕਮਾਂਡ ਨੀਟੂ ਸ਼ਟਰਾ ਜੀ ਵਾਲੇ ਹੈ, ਉਹੀ ਗੁਰੂ ਨੇ ਸਾਡੇ।
ਇਹੋ ਜਿਹੇ ਉਹਨਾਂ ਨੇ ਕੀ ਕੰਮ ਕੀਤੇ ਨੇ ਜੋ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਗੁਰੂ ਹੋਣਗੇ?
ਉਹਨਾਂ ਦੀ ਸੋਚ ਹੈ ਜਨਤਾ ਦੀ ਸੇਵਾ ਕਰਨਾ। ਉਹ ਜਨਤਾ ਲਈ ਤੇ ਆਪਣੇ ਦੇਸ਼ ਲਈ ਬਹੁਤ ਉੱਚੀ ਸੋਚ ਲੈ ਕੇ ਜਾ ਰਹੇ ਨੇ ਕਿ ਉਹਨਾਂ ਦੇ ਮਨ ਦੀ ਇੱਛਾ ਹੈ ਕਿ ਮੈਂ ਆਪਣੇ ਦੇਸ਼ ਨੂੰ ਇੱਕ ਚੰਗੀ ਅਰਥ ਵਿਵਸਥਾ ਵੱਲ ਲੈ ਕੇ ਜਾਵਾਂ। ਤਾਂ ਮੇਰਾ ਮੰਨਣਾ ਤਾਂ ਮੇਰੇ ਨੀਟੂ ਸ਼ਟਰਾਂ ਵਾਲੇ ਜੀ ਹੀ ਮੇਰੇ ਆਈਡੀਅਲ ਨੇ ਤੇ ਅਸੀਂ ਉਹਨਾਂ ਦੀ ਉਮੀਦਾਂ ਤੇ ਖਰੇ ਵੀ ਉਤਰਾਂਗੇ।
ਨੰਨਾ ਜੀ, ਸ਼ੋਅ ਦਾ ਸਮਾਂ ਹੋ ਗਿਆ। ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਦੇ ਨਾਲ ਦੋ ਗੱਲਾਂ ਜਿਹੜੀਆਂ ਸਾਂਝਾ ਕਰਨੇ ਚਾਹੁੰਦੇ ਹੋ ਆਪਣੇ ਦਿਲ ਦੀਆਂ।
ਬਿਲਕੁਲ ਜੀ, ਮੈਂ ਬਸ ਜਨਤਾ ਨੂੰ ਇਹੀ ਅਪੀਲ ਕਰੂੰਗਾ ਕਿ ਨੰਨੇ ਕੋਲ ਸਮਾਂ ਬਹੁਤ ਘੱਟ ਹੈ, ਨੰਨੇ ਕੋਲ ਇੰਨੀ ਨੰਨੇ ਦੀ ਹੈਸੀਅਤ ਵੀ ਨਹੀਂ ਹੈ ਕਿ ਨੰਨਾ ਹਰ ਜਗ੍ਹਾ ਪਹੁੰਚ ਸਕੇ। ਮੇਰੀ ਸਾਰੇ ਹੀ ਆਪਣੇ ਵੋਟਰਾਂ ਤੇ ਸਪੋਰਟਰਾਂ ਨੂੰ ਅਪੀਲ ਹੈ ਕਿ ਤੁਸੀਂ ਆਪਣੀ ਨੰਨੇ ਦੀ ਚੋਣ ਨੂੰ ਆਪਣੀ ਚੋਣ ਸਮਝ ਕੇ ਨੰਨੇ ਨੂੰ ਜਿੰਨਾ ਹੋ ਸਕਦਾ ਉਨੀ ਸਪੋਰਟ ਕਰੋ ਤੇ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾਓ, ਤਾਂ ਕਿ ਇਹ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਪਤਾ ਲੱਗ ਜੇ ਕਿ ਆਮ ਬੰਦੇ ਨਾਲ ਜਾਂ ਆਮ ਬੰਦੇ ਦੀ ਆਵਾਜ਼ ਨੂੰ ਦਬਾਉਣ ਨਾਲ ਉਹਦਾ ਨਤੀਜਾ ਕਿਆ ਹੋਇਆ। ਜੇ ਉਹ ਅੱਜ ਨਹੀਂ ਸੁਧਰਨਗੇ ਤਾਂ ਆਉਣ ਵਾਲਾ ਸਮਾਂ ਕਈ ਨੰਨੇ ਪੈਦਾ ਹੋਣਗੇ। ਆਖਰੀ ਵਿੱਚ ਨੰਨਾ ਆਪ ਜੀ ਨੂੰ ਕਹੇਗਾ, ਆ ਗਿਆ ਨੰਨਾ, ਛਾ ਗਿਆ ਨੰਨਾ, ਵੱਡੇ ਵੱਡਿਆਂ ਨੂੰ ਭਾਜੜਾਂ ਪਾ ਗਿਆ ਨੰਨਾ, ਚੋਣ ਨਿਸ਼ਾਨ ਸਿਲੰਡਰ। ਜੇ ਮੇਰੀ ਸਾਰੀ ਜਨਤਾ ਦਾ ਆਸ਼ੀਰਵਾਦ ਐਤਕੀ ਰਿਹਾ ਤਾਂ ਨੰਨਾ ਐਤਕੀ ਪਾਰਲੀਮੈਂਟ ਦੇ ਅੰਦਰ।
ਜੀ ਨੰਨਾ ਜੀ, ਬਹੁਤ ਬਹੁਤ ਧੰਨਵਾਦ ਸਾਡੇ ਕੋਲ ਆਉਣ ਵਾਸਤੇ।
Thank you.
ਸੋ ਦਰਸ਼ਕੋ, ਇਹ ਸਨ ਆਜ਼ਾਦ ਉਮੀਦਵਾਰ ਨੀਰਜ ਕੁਮਾਰ ਨੰਨਾ ਜੀ, ਜੋ ਪਟਿਆਲਾ ਲੋਕ ਸਭਾ ਤੋਂ ਆਜ਼ਾਦ ਉਮੀਦਵਾਰ ਵਜੋਂ ਖੜੇ ਹੋਏ ਨੇ ਤੇ ਇਹਨਾਂ ਨੇ ਵੱਡੇ ਵੱਡੇ ਸਿਆਸਤਦਾਨਾਂ ਨੂੰ ਐਤਕੀ ਮਾਤ ਦੇਣ ਦੀ ਠਾਣ ਲਈ ਹੈ। ਵੇਖਦੇ ਹਾਂ 4 ਜੂਨ ਨੂੰ ਜੋ ਨਤੀਜੇ ਆਉਣਗੇ, ਉਹਨਾਂ ਦੇ ਵਿੱਚ ਜਨਤਾ ਕੀ ਫੈਸਲਾ ਕਰਦੀ ਹੈ। ਤੁਹਾਨੂੰ ਸਾਡਾ ਅੱਜ ਦਾ ਐਪੀਸੋਡ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।